ਨਵਾਂ ਖੁਲਾਸਾ ਇਹ ਹੋਇਆ ਕਿ ਉਹਨੇ ਇੱਕ ਕ੍ਰਾਈਮ ਦਾ ਡਿਪਲੋਮਾ ਜਿਹੜਾ ਸਹੁਰਿਆਂ ਦੇ ਪੈਸਿਆਂ ਦੇ ਉੱਤੇ ਕੀਤਾ ਤੇ ਉਹਨਾਂ ਦਾ ਹੀ ਮੁੰਡਾ ਮਾਰਨ ਦੀ ਸਕੀਮ ਘੜੀ। ਇਹ ਜਿਹੜਾ ਡਿਪਲੋਮਾ ਕੀਤਾ ਉਹਨੇ, ਇਹ ਰਿਸ਼ਤਾ ਹੋਣ ਤੋਂ ਬਾਅਦ ਕੀਤਾ ਜਾਂ ਉਹ ਤੋਂ ਪਹਿਲਾਂ ਕਰ ਚੁੱਕੀ ਸੀ, ਇਹਨਾਂ ਨੂੰ ਪਤਾ ਹੀ ਕੁਝ ਨਹੀਂ ਸੀ?
ਇੱਕ ਸਬਜੈਕਟ ਹੈ ਜਿਸ ਦੇ ਵਿੱਚ ਇੱਕ ਪੜ੍ਹਾਈ ਕਰਾਈ ਜਾਂਦੀ ਹੈ, ਜੇ ਕਿਸੇ ਕ੍ਰਿਮੀਨਲ ਨੇ ਕੋਈ ਕਤਲ ਕੀਤਾ ਹੈ, ਕੋਈ ਵਾਰਦਾਤ ਕੀਤੀ ਹੈ ਤੇ ਉਹਨੂੰ ਕਿਵੇਂ ਸਟੱਡੀ ਕਰਨਾ ਹੈ। ਦਿਮਾਗ ਪੁੱਠਾ ਘੁੱਕਣਾ ਸ਼ੁਰੂ ਹੋ ਜਾਂਦਾ ਹੈ। ਦਿਮਾਗ ਦੇ ਵਿੱਚ ਇਹ ਆ ਜਾਂਦਾ ਹੈ ਕਿ ਆਪਾਂ ਇੱਥੋਂ ਆਹ ਕਰ ਸਕਦੇ ਹਾਂ, ਇੱਥੋਂ ਆਹ ਕਰ ਸਕਦੇ ਹਾਂ, ਤੇ ਉਹੀ ਇਸ ਪਰਿਵਾਰ ਦੇ ਇਸ ਮੁੰਡੇ ਨਾਲ ਹੋਇਆ। ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕੁੜੀ ਦੇ ਜ਼ਿਹਨ 'ਚ ਕੀ ਚੱਲ ਰਿਹਾ ਜਾਂ ਉਹਦੇ ਪਰਿਵਾਰ 'ਚ ਕੀ ਚੱਲ ਰਿਹਾ ਜਾਂ ਉਹ ਕੈਨੇਡਾ ਕਰਕੇ ਕੀ ਆਈ ਆ। ਹੁਣ ਇੱਕ ਆਮ ਸਧਾਰਨ ਕਿਸਾਨ ਪਰਿਵਾਰ ਨੂੰ ਕੀ ਪਤਾ ਵੀ ਕੈਨੇਡਾ ਕੀ ਕੁਝ ਹੋ ਗਿਆ।
ਪੜ੍ਹਾਈ ਅਕਸਰ ਪੁੱਛੀ ਵੀ ਨਹੀਂ ਜਾਂਦੀ।
ਬਿਲਕੁਲ ਕੋਈ ਪੁੱਛਦਾ ਹੀ ਨਹੀਂ ਕਿ ਪੰਜਾਬ ਦਾ ਕਲਚਰ ਹੈ, ਲੇਕਿਨ ਉਹਦੇ ਮਨ ਦੇ ਵਿੱਚ ਗੱਲਾਂ ਹੋਰ ਸੀ। ਇੱਕ ਲੜਕੀ ਜਗਮੀਤ ਜੀ ਕੇਸਗੀ ਬੰਨ੍ਹਦੀ ਹੋਵੇ, ਅੰਮ੍ਰਿਤਧਾਰੀ ਹੋਵੇ, ਇਸ ਲੜਕੀ ਨੇ ਪਲੱਸ 2 ਤੋਂ ਬਾਅਦ ਕੈਨੇਡਾ 'ਚ ਜਾ ਕੇ ਆਪਦਾ ਬਾਣਾ ਵੀ ਤਾਰਤਾ, ਆਪਦੇ ਜਿਹੜੇ ਅੰਮ੍ਰਿਤ ਛਕਿਆ ਸੀ ਉਹ ਵੀ ਛੱਡਤਾ, ਟੈਟੂ ਬਣਵਾ ਲਏ ਸਰੀਰ ਤੇ, ਇੱਕ ਡਿਫਰੈਂਟ ਮਾਹੌਲ ਦੇ ਵਿੱਚ ਮਾੜੇ ਲੋਕਾਂ 'ਚ। ਮੈਂ ਤਾਂ ਹੁਣ ਅੱਜ ਇਹੀ ਕਹੂੰਗਾ ਕਿ ਕੁਝ ਚੰਗੇ ਦੋਸਤਾਂ ਦੀ ਥਾਂ ਤੇ ਮਾੜੇ ਲੋਕ ਟੱਕਰ ਗਏ ਉੱਥੇ। ਉਹ ਮੁਲਜ਼ਮ ਹੈ ਜਿਹੜਾ ਉਹ ਡੱਬਵਾਲੀ ਪਿੰਡ ਦਾ ਰਹਿਣ ਵਾਲਾ ਹੈ। ਉਹ ਮੁਲਜ਼ਮ ਦਾ ਨਾਮ ਹੈਗਾ ਵਿਸ਼ਵ ਕੁਮਾਰ, ਉਹਦੇ ਉੱਤੇ NDPS ਦਾ ਪਰਚਾ ਦਰਜ ਹੈ। ਉਹ ਬੰਦਾ ਇੱਕ ਡਰੱਗ ਪੈਡਲਰ ਹੈ, ਉਸ ਡੱਬਵਾਲੀ ਦੇ ਉਹਦੇ ਗਵਾਂਢੀ ਦੱਸਦੇ ਆ। ਉਹਦਾ ਮੁਲਜ਼ਮ ਨੰਬਰ 2 ਜਿਹੜਾ ਬੱਲੂਆਣੇ ਦਾ ਰਹਿਣ ਵਾਲਾ ਹੈ ਹਰਮਨਵੀਰ, ਉਹਦੇ ਨਾਲ ਕੀ ਲਿੰਕ ਹੈ? ਇਸ FIR ਨੂੰ ਇਕੱਲੇ ਤੁਸੀਂ ਇੱਕ ਮਰਡਰ ਦੇ ਤੌਰ ਤੇ ਨਾ ਵੇਖੋ, ਇਸ FIR ਨੂੰ ਤੁਸੀਂ ਇੱਕ ਡਰੱਗ ਲਿੰਕ ਵੀ ਇਹਦਾ ਬਣੂਗਾ। ਮੇਰੀ ਗੱਲ ਅੱਜ ਦੀ ਯਾਦ ਰੱਖਿਓ।
ਮੁੰਡੇ ਨੂੰ ਕੋਈ ਗਿਲਾ?
ਮੈਨੂੰ ਨਹੀਂ ਲੱਗਦਾ। ਜਿਹੜੇ ਬੰਦੇ ਕ੍ਰਿਮੀਨਲ ਮਾਈਂਡਡ ਬੰਦੇ ਹੋਣ, ਜਿਨ੍ਹਾਂ ਦੇ ਮਨ ਦੇ ਵਿੱਚ ਕਿਸੇ ਨੂੰ ਕਤਲ ਕਰਨ ਦੀ ਸੋਚ ਵੀ ਆ ਜੇ, ਉਹ ਬੰਦਿਆਂ ਨੂੰ ਕੀ ਰਿਪੈਂਟੈਂਸ ਹੋਊਗੀ?
ਅਜਿਹੀ ਪਲੈਨਿੰਗ ਦੇ ਦੁਆਰਾ ਕੀਤੇ ਹੋਏ ਕਤਲ ਦੇ ਵਿੱਚ ਕਿੰਨੀ ਕੁ ਸਜ਼ਾ ਹੋ ਜਾਂਦੀ? ਉਮਰ ਕੈਦ ਹੁੰਦੀ ਆ 10 ਸਾਲ ਜਾਂ 20 ਸਾਲ, 30 ਸਾਲ, ਕਿੰਨੀ?
ਜੇ ਪੰਜਾਬ ਪੁਲਿਸ ਨੇ ਇਸ ਮੁਕੱਦਮੇ 'ਚ ਕੋਈ ਕਮੀ ਪੇਸ਼ੀ ਨਾ ਰੱਖੀ ਤਾਂ ਇਹ ਬੰਦੇ ਉਮਰ ਕੈਦ ਹੋਣਗੇ, ਵੱਧ ਤੋਂ ਵੱਧ ਫਾਂਸੀ ਚੜਨਗੇ, ਘੱਟੋ ਘੱਟ ਉਮਰ ਕੈਦ ਹੋਣਗੇ। ਤੇ ਮੈਂ ਤੁਹਾਨੂੰ ਕਲੀਅਰ ਕੱਟ ਦੱਸਦਾ ਵੀ ਅਜਿਹੇ ਮੁਕੱਦਮਿਆਂ 'ਚ ਅਦਾਲਤਾਂ ਦੇ ਵਿੱਚ ਕੋਈ ਸੁਣਵਾਈ। ਕੁੜੀ ਦੇ ਮਾਂ ਪਿਓ ਨੂੰ ਵੀ ਬੇਨਤੀ ਕਰੂੰਗਾ ਕਿ ਠੀਕ ਆ, ਤੁਹਾਡੀ ਕੁੜੀ ਆ, ਕੱਲ ਨੂੰ ਤੁਹਾਡੇ ਦਿਲ 'ਚ ਰਹਿਮ ਆ ਗਿਆ, ਪਰ ਉਹ ਰੀਲ ਨਾ, ਜਦੋਂ ਤੁਹਾਨੂੰ ਕੁੜੀ ਦਾ ਖਿਆਲ ਆਵੇ ਆਪਦੀ ਦਾ, ਤਾਂ ਉਹ ਰੀਲ ਵੇਖ ਲਿਆ ਕਰੋ, ਜਦੋਂ ਉਹਨੇ ਆਪਦੇ ਪੁੱਤ ਨੂੰ ਦੀ ਜਿਹੜੀ ਸਿਵੇ ਸੀ ਉਹਨਾਂ ਨੂੰ ਅੱਗ ਲਾਉਣੀ ਸੀ ਤੇ ਉਹਦੇ ਚਿਹਰੇ ਤੇ ਕੀ ਸੀ ਜਦੋਂ ਆਪਦੇ ਮਰੇ ਹੋਏ ਪੁੱਤ ਦਾ ਮੱਥਾ ਚੁੰਮ ਰਿਹਾ ਸੀ।
ਪਿਛਲੇ ਦਿਨੀ ਪਿੰਡ ਸੁੱਖਣ ਵਾਲੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਸੀ, ਬਹੁਤ ਚਰਚਾ ਦਾ ਵਿਸ਼ਾ ਬਣੀ। ਉਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਵੱਡੇ ਖੁਲਾਸੇ ਹੋਏ ਨੇ, ਕਿਸ ਤਰ੍ਹਾਂ ਦੇ ਉਹਨੇ ਕੋਰਸ ਕੀਤੇ, ਪਹਿਲਾਂ ਤੋਂ ਪਲੈਨਿੰਗ ਚੱਲ ਰਹੀ ਸੀ, ਸਹੁਰਿਆਂ ਦੇ ਪੈਸੇ ਨੂੰ ਕਿਵੇਂ ਉਹਨੇ ਇੱਕ ਕ੍ਰਾਈਮ ਦਾ ਡਿਪਲੋਮਾ ਕਰਕੇ ਉਸ ਚੀਜ਼ ਲਈ ਵਰਤਿਆ, ਇੱਕ ਤੋਂ ਵੱਧ ਕਿੰਨੇ ਰਿਲੇਸ਼ਨ ਦੇ ਵਿੱਚ ਸੀ, ਕਿੰਨੇ ਚਿਰ ਦੀ ਸਕੀਮ ਸੀ, ਇਸ ਤੇ ਵੱਡੇ ਖੁਲਾਸੇ ਜਿਹੜੇ ਉਸ ਤੋਂ ਬਾਅਦ ਹੋਏ ਨੇ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਐਡਵੋਕੇਟ ਮਹੀਪਿੱਤਰ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Jagmeet khappianwali ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪਰਿਵਾਰ ਦੀ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੀ ਆਵਾਜ਼ ਬੁਲੰਦ ਕਰਨ ਲਈ ਫਰੀਦਕੋਟ ਪਹੁੰਚੇ ਹੋ। ਤੇ ਮੈਂ ਇਹ ਵੀ ਤੁਹਾਡੇ ਸਰੋਤਿਆਂ ਰਾਹੀਂ ਦੱਸਣਾ ਚਾਹੁੰਦਾ ਕਿ ਮੇਰੇ ਸਤਿਕਾਰਯੋਗ ਦਾਦਾ ਜੀ ਸਰਦਾਰ ਇੰਦਰਜੀਤ ਸਿੰਘ ਖਾਲਸਾ, ਉਹ 1984 ਤੋਂ ਲੈ ਕੇ 90-95 ਤੱਕ ਜੋ ਪੰਜਾਬ ਦਾ ਇੱਕ ਖਾੜਕੂਵਾਦ ਦਾ ਸਮਾਂ ਸੀ, ਉਦੋਂ ਬੜੇ ਐਕਟਿਵ ਸੀ। ਤੇ ਤੁਹਾਡੇ ਜਿਹੜੇ ਚਾਚਾ ਜੀ ਹੈ ਸਰਦਾਰ ਵਰਿਆਮ ਸਿੰਘ khappianwali, ਜਿਨ੍ਹਾਂ ਨੂੰ ਬੜੇ ਸਤਿਕਾਰ ਨਾਲ ਖਾੜਕੂ ਸਭਾਵਾਂ ਦੇ ਵਿੱਚ ਉਹਨਾਂ ਦਾ ਨਾਮ ਲਿਆ ਜਾਂਦਾ ਤੇ ਪੰਜਾਬ ਦੇ ਇਤਿਹਾਸ 'ਚ ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਤੇ ਮੈਂ ਵੀ ਪਹਿਲੀ ਵਾਰੀ ਨਾਮ ਜਿਹੜਾ ਆਪਦੇ ਦਾਦਾ ਜੀ ਤੋਂ, ਜਿਹੜਾ ਐਡਵੋਕੇਟ ਵੀ ਸਨ ਤੇ ਨਾਲ ਇਸ ਲਹਿਰ ਦੇ ਵਿੱਚ ਵੀ ਸਨ, ਤੇ ਨੈਸ਼ਨਲ ਸਿਕਿਉਰਿਟੀ ਐਕਟ ਵੀ ਮੇਰੇ ਦਾਦਾ ਜੀ ਤੇ ਸਰਦਾਰ ਇੰਦਰਜੀਤ ਖਾਲਸਾ ਤੇ ਲੱਗਿਆ ਹੋਇਆ ਸੀਗਾ। ਸੋ ਉਸ ਪਰਿਵਾਰ ਦਾ ਅੱਜ ਇੱਕ ਵਿਅਕਤੀ ਫਰੀਦਕੋਟ ਆਇਆ ਇਸ ਪਰਿਵਾਰ ਦੇ ਹੱਕ 'ਚ ਖੜਨ ਲਈ। ਸੋ ਜਗਮੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ ਵੀਰ ਜੀ, ਇਹਦੇ 'ਚ ਇੱਕ ਵੱਡੇ ਵੱਡੇ ਖੁਲਾਸੇ ਕੀਤੇ ਆ, ਤੁਹਾਡੀਆਂ ਵੀ ਇੰਟਰਵਿਊ ਲਗਾਤਾਰ ਆਈਆਂ, ਤੁਸੀਂ ਕੇਸ ਦੇਖ ਰਹੇ ਹੋ। ਇਹਦੇ 'ਚ ਇੱਕ ਨਵਾਂ ਖੁਲਾਸਾ ਇਹ ਹੋਇਆ ਕਿ ਉਹਨੇ ਇੱਕ ਕ੍ਰਾਈਮ ਦਾ ਡਿਪਲੋਮਾ ਜਿਹੜਾ ਸਹੁਰਿਆਂ ਦੇ ਪੈਸਿਆਂ ਦੇ ਉੱਤੇ ਕੀਤਾ ਤੇ ਉਹਨਾਂ ਦਾ ਹੀ ਮੁੰਡਾ ਮਾਰਨ ਦੀ ਸਕੀਮ ਘੜੀ।
ਬਿਲਕੁਲ, ਇਹਦੇ ਵਿੱਚ ਜਗਮੀਤ ਜੀ ਗੱਲ ਉਹ ਹੈ ਕਿ ਮੈਨੂੰ ਵੀ ਤੁਹਾਡੇ ਵਾਂਗ, ਹਰ ਪੰਜਾਬੀ ਵਾਂਗ ਇਸ ਪਰਿਵਾਰ ਨਾਲ ਹਮਦਰਦੀ ਹੈ। ਮੈਂ ਆਪਦੇ ਆਪ ਨੂੰ ਇੱਕ ਵਕੀਲ ਨਹੀਂ ਵੇਖਦਾ, ਮੈਂ ਇਸ ਪਰਿਵਾਰ ਦਾ ਹਿੱਸਾ ਵੇਖਦਾ ਤੇ ਮੈਂ ਗੁਰਵਿੰਦਰ ਸਿੰਘ ਨੂੰ ਆਪਦਾ ਇੱਕ ਸਕਾ ਭਰਾ ਸਮਝਦਾ, ਕਿਉਂਕਿ ਮੈਂ ਵੀ ਪੰਜਾਬੀ ਹਾਂ ਤੇ ਉਹ ਵੀ ਪੰਜਾਬੀ ਹੈ। ਜੇ ਅੱਜ ਕਿਸੇ ਦੇ ਪਰਿਵਾਰ ਦੇ ਪੁੱਤ ਨਾਲ ਇਹੋ ਜਿਹਾ ਹੋਇਆ ਤੇ ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ, ਕਿ ਇੱਕ ਦਿਨ ਮੇਰੇ ਨਾਲ ਵੀ ਹੋ ਸਕਦਾ। ਸੋ ਇਹ ਸਮਾਜ ਦੇ ਵਿੱਚ ਜੇ ਆਪਾਂ ਸੁਧਾਰ ਲਿਆਉਣਾ ਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਪਊਗਾ। ਸੋ ਇਹ ਗੱਲ ਬਿਲਕੁਲ ਸਹੀ ਹੈ ਕਿ ਲੜਕੀ ਨੇ ਕ੍ਰਿਮੀਨੋਲੋਜੀ ਇੱਕ ਸਬਜੈਕਟ ਹੈ ਜਿਸ ਦੇ ਵਿੱਚ ਇੱਕ ਪੜ੍ਹਾਈ ਕਰਾਈ ਜਾਂਦੀ ਹੈ ਕਿ ਜੋ ਟੈਕਨੀਕਲ ਤਰੀਕੇ ਨਾਲ ਇੱਕ ਇਨਵੈਸਟੀਗੇਸ਼ਨ ਹੈ ਜਾਂ ਕਹਿ ਲਓ ਵੀ ਕੋਈ ਐਕਟ ਕਰਨਾ, ਕ੍ਰਿਮੀਨਲ ਐਕਟ ਕਰਨਾ ਹੈ, ਉਸ ਨੂੰ ਕਿਵੇਂ ਸਟੱਡੀ ਕਰਨਾ ਹੈ। ਜੇ ਕਿਸੇ ਕ੍ਰਿਮੀਨਲ ਨੇ ਕੋਈ ਕਤਲ ਕੀਤਾ, ਕੋਈ ਵਾਰਦਾਤ ਕੀਤੀ ਹੈ ਤੇ ਉਹਨੂੰ ਕਿਵੇਂ ਸਟੱਡੀ ਕਰਨਾ ਹੈ। ਇਹ ਕ੍ਰਿਮੀਨੋਲੋਜੀ ਤੇ ਨਾਲ ਇਹਦੇ ਫੋਰੈਂਸਿਕ ਸਾਇੰਸ, ਇਹ ਬੜੇ ਹੀ ਇੱਕ ਆਪਸ ਚ ਜੁੜੇ ਹੋਏ ਸਬਜੈਕਟ ਹੈ, ਬੜੇ ਵਾਸਟ ਸਬਜੈਕਟ ਹੈ, ਜਿਹਦੇ ਵਿੱਚ ਪ੍ਰੈਕਟੀਕਲ ਨੌਲੇਜ ਜ਼ਿਆਦਾ ਹੈ, ਥਿਓਰੈਟੀਕਲ ਨੌਲੇਜ ਘੱਟ ਹੈ। ਕਿ ਯਾਨੀ ਕਿ ਕ੍ਰਿਮੀਨੋਲੋਜੀ ਇੱਕ ਇਹੋ ਜਿਹਾ ਸਬਜੈਕਟ ਹੈ ਜਿਹਦੇ ਵਿੱਚ ਕਿਹੜੀ ਘਟਨਾ ਕਿਵੇਂ ਹੋਈ, ਉਹਨੂੰ ਸਟੱਡੀ ਕਰਕੇ ਉਹਦੇ ਵਿੱਚੋਂ ਉਹਦੇ ਮਾਇਨੇ ਕੱਢ ਕੇ ਕਿ ਉਸ ਚੀਜ਼ ਨੂੰ ਕਿਵੇਂ ਕਰਨਾ ਤੇ ਕਿਵੇਂ ਹੋਈ ਹੈ। ਸੋ ਬੜਾ ਡੀਪ ਸਬਜੈਕਟ ਹੈ। ਇਸ ਰੁਪਿੰਦਰ ਕੌਰ ਲੜਕੀ ਜਿਸ ਨੇ ਆਪਦਾ ਘਰ ਵਾਲਾ ਗੁਰਵਿੰਦਰ ਸਿੰਘ ਇੱਕ ਸੋਚੀ ਸਮਝੀ ਸਾਜ਼ਿਸ਼ ਤੇ ਇੱਕ ਦਹਿਸ਼ਤਪੁਣਾ, ਮਤਲਬ ਮੈਂ ਕਹਿੰਦਾ ਵਹਿਸ਼ੀਪੁਣਾ, ਕਿਉਂਕਿ ਆਪਾਂ ਕਿਸੇ ਇੱਕ ਕੋਈ ਵੀ ਜਾਨਵਰ ਹੈ, ਕਿਸੇ ਵੀ ਜਾਨਵਰ ਨੂੰ ਮਾਰਨ ਲੱਗੇ ਵੀ ਆਪਾਂ ਹਜ਼ਾਰ ਵਾਰ ਸੋਚਦੇ ਹਾਂ, ਤੇ ਆਪਾਂ ਇੱਕ ਮਨੁੱਖ ਜੰਮੇ ਆ ਤੇ ਮਨੁੱਖ ਨੂੰ ਹੀ ਮਾਰਨ ਵਾਸਤੇ ਬੰਦੇ ਦੇ ਅੰਦਰ ਕਿੰਨਾ ਕੁ ਇੱਕ ਵਹਿਸ਼ੀਪੁਣਾ ਹੋਣਾ ਚਾਹੀਦਾ, ਕਿੰਨਾ ਕੁ ਬੰਦਾ ਅੰਦਰੋਂ ਦਿਮਾਗੀ ਤੌਰ ਤੇ ਕ੍ਰਿਮੀਨਲ ਹੋਣਾ ਚਾਹੀਦਾ, ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਇਸ ਮੁਕੱਦਮੇ ਤੋਂ, ਕਿਉਂਕਿ ਮਰਨ ਵਾਲਾ ਘਰ ਵਾਲਾ ਸੀ ਤੇ ਮਾਰਨ ਵਾਲੀ ਘਰ ਵਾਲੀ ਸੀ। ਬਿਲਕੁਲ।
ਬੜਾ ਹੈਰਾਨਗੀ ਵਾਲਾ ਹੈ, ਮਤਲਬ ਇਦਾਂ ਦੇ ਜਿਹੜੇ ਡਿਪਲੋਮੇ ਕਰਕੇ ਉਹ ਪਲੈਨਿੰਗ ਦੇ ਅਧੀਨ ਹੀ ਚੱਲ ਰਹੀ ਸੀ ਕਿ ਜਿਹੜਾ ਪਲੈਨਿੰਗ ਕਿੰਨੇ ਚਿਰ ਤੋਂ ਪੁਰਾਣੀ ਸੀ ਜਾਂ ਇਹ ਪਲੈਨਿੰਗ ਸਿਰੇ ਨਹੀਂ ਚੜੀ ਜਾਂ ਹੋਰ ਰੂਪ ਦੇ ਦਿੱਤਾ ਬਾਅਦ ਚ?
ਜਗਮੀਤ ਜੀ, ਕੋਈ ਵੀ ਕ੍ਰਿਮੀਨਲ ਐਕਟ ਹੁੰਦਾ, ਕੋਈ ਵੀ ਸਾਜ਼ਿਸ਼ ਘੜੀ ਜਾਂਦੀ ਹੈ, ਉਹਦੇ ਪਿੱਛੇ ਇੱਕ ਮੋਟਿਵ ਹੁੰਦਾ ਹੈ। ਇੱਕ ਤਾਂ ਮੋਟਿਵ ਹੈ ਉਹ ਹੈ ਜੋ ਦਿਸ ਰਿਹਾ ਹੈ ਵੀ ਇਹਨੂੰ ਇਸ ਚੀਜ਼ ਦਾ ਲਾਲਚ ਸੀ ਜਾਂ ਇਹਦੇ ਮਨ 'ਚ ਆਹ ਗੱਲ ਸੀ ਤਾਂ ਇਹਨੇ ਐ ਕੀਤਾ। ਇੱਕ ਹੁੰਦਾ ਹਿਡਨ ਮੋਟਿਵ ਕਿ ਮਾਰਨ ਵਾਲੇ ਦੇ ਮਨ ਦੇ ਵਿੱਚ ਕੀ ਕੀ ਗੱਲਾਂ ਚੱਲ ਰਹੀਆਂ ਸੀ, ਕੀ ਉਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀ ਸੀ, ਕੀ ਉਸ ਮੁੰਡੇ ਦੀ ਜੋ ਜਾਇਦਾਦ ਹੈ ਉਹਨੂੰ ਹੜੱਪ ਕਰਨਾ ਚਾਹੁੰਦੀ ਸੀ? ਕੀ ਉਹ ਪਲੈਨਿੰਗ ਕਰ ਰਹੀ ਸੀ ਕਿ ਮੈਂ ਇਹਨੂੰ ਕੋਈ ਐਸੀ ਨਸ਼ੀਲੀ ਦਵਾਈ ਜਾਂ ਚਿੱਟੇ ਦਾ ਟੀਕਾ ਜਾਂ ਕੋਈ ਦਵਾਈਆਂ ਖਵਾ ਕੇ ਇੱਕ ਨੈਚੁਰਲ ਡੈਥ, ਕਿਉਂਕਿ ਕ੍ਰਿਮੀਨੋਲੋਜੀ ਹੈ, ਨੈਚੁਰਲ ਡੈਥ ਲੋਕਾਂ ਦੇ ਸਾਹਮਣੇ ਪੇਸ਼ ਕਰਦਾ ਕਿ ਇਹ ਮਰ ਜੇ, ਮੇਰਾ ਘਰ ਵਾਲਾ ਇਹ ਮਰ ਜੇ, ਬੱਚਾ ਸਾਡੇ ਹੈ ਕੋਈ ਨਹੀਂ, ਮਾਂ ਪਿਓ ਬਜ਼ੁਰਗ ਹੋ ਗਏ, ਉਹ ਫੋਰਨ ਗਏ ਹੋਏ ਆ, ਵਾਪਸ ਆ ਜਾਣਗੇ, ਫਿਰ ਫੋਰਨ ਚਲੇ ਜਾਣਗੇ। ਮੇਰੀ ਜਿਹੜੀ ਨਨਾਣ ਹੈ ਸਕੀ, ਇੱਕੋ ਹੀ ਭੈਣ ਸੀ ਮਰਨ ਵਾਲੇ ਦੀ, ਉਹ ਕੈਨੇਡਾ ਮੈਰਿਡ ਆ, PR ਹੋਈ ਵੀ ਆ ਤੇ ਉਹ ਫਰੀ ਇੱਥੇ ਆਈ ਵੀ ਆ, ਫਾਜ਼ਿਲਕਾ ਕੋਲੇ ਕਿਸੇ ਪਿੰਡ ਦੇ ਵਿੱਚ ਆਈ ਵੀ ਆ, ਉਹਨੇ ਫਿਰ ਵਾਪਸ ਚਲਾ ਜਾ, ਰਹਿ ਗਈ ਮੈਂ ਇਕੱਲੀ। ਤੇ ਮੈਂ ਬਦਮਾਸ਼ ਵਿਅਕਤੀਆਂ ਨਾਲ ਜੋ ਇਸ ਮੁਕੱਦਮੇ ਦੇ ਵਿੱਚ ਹੋਇਆ ਹੈ, ਜਿਹੜਾ ਮੁਲਜ਼ਮ ਨੰਬਰ 2 ਹੈ ਜਗਮੀਤ ਜੀ, ਉਹ ਹੈ ਹਰਕਮਲਪ੍ਰੀਤ ਸਿੰਘ। ਤੁਸੀਂ ਕਾਫੀ ਉਹਦੇ ਬਾਰੇ ਚਰਚਾ ਕੀਤੀ ਹੋਣੀ ਹੈ। ਪਿੰਡ ਬੱਲੂਆਣੇ ਦਾ ਰਹਿਣ ਵਾਲਾ ਹੈ, ਇੱਕ ਬਦਮਾਸ਼ ਟਾਈਪ ਜਿਹਾ ਬੰਦਾ ਹੈ। ਜਦੋਂ ਇਹੋ ਜਿਹੇ ਬੰਦੇ ਕਿਸੇ ਔਰਤ ਦੇ ਨੈਟਵਰਕ ਚ ਆਉਂਦੇ ਆ ਤਾਂ ਕ੍ਰਿਮੀਨਲ ਐਕਟ ਹੋਣੇ ਸ਼ੁਰੂ ਹੋ ਜਾਂਦੇ ਆ, ਦਿਮਾਗ ਪੁੱਠਾ ਘੁੱਕਣਾ ਸ਼ੁਰੂ ਹੋ ਜਾਂਦਾ ਹੈ। ਦਿਮਾਗ ਦੇ ਵਿੱਚ ਇਹ ਆ ਜਾਂਦਾ ਕਿ ਆਪਾਂ ਇੱਥੋਂ ਆਹ ਕਰ ਸਕਦੇ ਹਾਂ, ਇੱਥੋਂ ਆਹ ਕਰ ਸਕਦੇ ਹਾਂ, ਤੇ ਉਹੀ ਇਸ ਪਰਿਵਾਰ ਦੇ ਇਸ ਮੁੰਡੇ ਨਾਲ ਹੋਇਆ। 28 ਤੇ 29 ਦੀ ਦਰਮਿਆਨੀ ਰਾਤ ਨੂੰ ਇਸ ਮੁੰਡੇ ਨੂੰ ਇੱਕ ਪਲੈਨਿੰਗ ਦੇ ਤਹਿਤ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਸ ਮੁੰਡੇ ਨੂੰ ਉਸ ਦੀ ਘਰਵਾਲੀ, ਉਹਦੇ ਆਸ਼ਿਕ ਤੇ ਨਾਲ ਇੱਕ ਹੋਰ ਉਹਨਾਂ ਦਾ ਦੋਸਤ ਜਿਹੜਾ ਡੱਬਵਾਲੀ ਦਾ ਇੱਕ ਵਿਸ਼ਵ ਕੁਮਾਰ ਹੈ, ਜਿਹਦੇ ਉੱਤੇ NDPS ਦਾ ਪਰਚਾ ਦਰਜ ਹੈ, ਉਹਦਾ ਰਿਕਾਰਡ ਬੋਲਦਾ ਕਿ ਉਹ ਇੱਕ ਡਰੱਗ ਪੈਡਲਰ ਹੈ। ਉਸ ਬੰਦੇ ਨਾਲ ਰਲ ਕੇ ਇੱਕ ਨੈਟਵਰਕ ਬਣਦਾ ਹੈ। ਤੇ ਇਹ ਮੁੰਡਾ ਜਿਹੜਾ ਮੁਲਜ਼ਮ ਨੰਬਰ 2 ਹੈ ਇਸ ਮੁਕੱਦਮੇ ਦੇ ਵਿੱਚ ਹਰਕਮਲਪ੍ਰੀਤ, ਇਸ ਦੇ ਤੇ ਇਸ ਰੁਪਿੰਦਰ ਕੌਰ ਦੇ ਪੁਰਾਣੇ ਸਬੰਧ ਨੇ। ਤੁਸੀਂ ਵੇਖੋ ਕਿ ਇੱਕ ਲੜਕੀ ਜਗਮੀਤ ਜੀ ਕੇਸਗੀ ਬੰਨ੍ਹਦੀ ਹੋਵੇ, ਅੰਮ੍ਰਿਤਧਾਰੀ ਹੋਵੇ, that means ਕਿ ਮਾਂ ਪਿਓ ਦੀ ਤਾਂ ਸੋਚ ਇਹ ਸੀ ਨਾ ਕਿ ਬੱਚੇ ਨੂੰ ਅਸੀਂ ਸਿੱਖੀ ਸਰੂਪ ਚ ਰੱਖੀਏ। ਮਾਂ ਪਿਓ ਦੀ ਸੋਚ ਸੀ ਵੀ ਇਸ ਬੱਚੇ ਨੂੰ ਅਸੀਂ ਤਰੱਕੀ ਦੇ ਰਾਹ ਤੇ ਪਾਈਏ। ਲੇਕਿਨ ਪੰਜਾਬ ਦੇ ਵਿੱਚ ਇੱਕ ਹੋੜ ਚੱਲ ਰਹੀ ਹੈ ਕਿ ਬੱਚਾ ਜਨਮ ਇੱਥੇ ਲੈਂਦਾ ਤੇ ਉਹਨੂੰ ਕੈਨੇਡਾ ਦੇ ਵਿੱਚ ਭੇਜਿਆ ਜਾਂਦਾ 12ਵੀਂ ਤੋਂ ਬਾਅਦ ਇੱਕ ਫੈਕਟਰੀ ਦੇ ਵਿੱਚ ਕਿ ਲਓ ਜੀ ਹੁਣ ਉੱਥੇ ਜਾ ਕੇ ਤਰੱਕੀ ਹੋ ਜੂ। ਪਰ ਜ਼ਮੀਨੀ ਹਾਲਾਤ ਕੈਨੇਡਾ ਦੇ ਕੋਈ ਬਹੁਤੇ ਚੰਗੇ ਨਹੀਂ। ਜੋ ਸ਼ੋਸ਼ਣ ਉੱਥੇ ਹੁੰਦਾ ਹੈ, ਪੰਜਾਬੀ ਪੰਜਾਬੀਆਂ ਨਾਲ ਸ਼ੋਸ਼ਣ ਕਰਦੇ ਆ, ਜੋ ਉੱਥੇ ਮਤਲਬ ਮਾੜੇ ਹਾਲਾਤ ਨੇ ਬੱਚਿਆਂ ਦੇ, ਬੇਸਮੈਂਟਾਂ ਦੇ ਵਿੱਚ ਰਹਿੰਦੇ ਆ, ਪੈਸੇ ਹੈ ਕੋਈ ਨਹੀਂ, ਮਾਪਿਆਂ ਤੋਂ ਮੰਗਾ ਰਹੇ ਆ, ਜਿਨ੍ਹਾਂ ਕੋਲ ਹੈ ਨਹੀਂ ਉਹ ਮਾੜੇ ਰਾਹ ਵੱਲ ਚੱਲ ਪੈਂਦੇ ਆ ਸਿਰਫ ਆਪਦੀਆਂ ਫੀਸਾਂ ਕੱਢਣ ਵਾਸਤੇ। ਇਸ ਲੜਕੀ ਨੇ ਪਲੱਸ 2 ਤੋਂ ਬਾਅਦ ਕੈਨੇਡਾ 'ਚ ਜਾ ਕੇ ਆਪਦਾ ਬਾਣਾ ਵੀ ਤਾਰਤਾ, ਆਪਦੇ ਜਿਹੜੇ ਅੰਮ੍ਰਿਤ ਛਕਿਆ ਸੀ ਉਹ ਵੀ ਛੱਡਤਾ, ਟੈਟੂ ਬਣਵਾ ਲਏ ਸਰੀਰ ਤੇ, ਇੱਕ ਡਿਫਰੈਂਟ ਮਾਹੌਲ ਦੇ ਵਿੱਚ ਮਾੜੇ ਲੋਕਾਂ 'ਚ। ਮੈਂ ਤਾਂ ਹੁਣ ਅੱਜ ਇਹੀ ਕਹੂੰਗਾ ਕਿ ਕੁਝ ਚੰਗੇ ਦੋਸਤਾਂ ਦੀ ਥਾਂ ਤੇ ਮਾੜੇ ਲੋਕ ਟੱਕਰ ਗਏ ਉੱਥੇ, ਜਿਨ੍ਹਾਂ ਨੇ ਦਿਮਾਗ ਦੇ ਵਿੱਚ ਇਹ ਗੱਲ ਬਾਤੀ ਵੀ ਜ਼ਿੰਦਗੀ ਆ ਨਹੀਂ ਜੋ ਤੁਸੀਂ ਜਿਉ ਰਹੇ ਹੋ, ਜ਼ਿੰਦਗੀ ਆ ਹੈ। ਮਹਿੰਗੇ ਕੱਪੜੇ ਪਾਉਣੇ, ਮਹਿੰਗੇ ਸ਼ੌਂਕ ਰੱਖਣੇ, ਮਹਿੰਗੀ ਚੀਜ਼ਾਂ ਤੇ ਘੁੰਮਣਾ, ਮਹਿੰਗੇ ਰੈਸਟੋਰੈਂਟਸ ਦੇ ਵਿੱਚ ਖਾਣੇ, ਲੇਕਿਨ ਪੈਸਾ ਚਾਹੀਦਾ।
ਅਖੀਰ ਹੋਇਆ ਕਿ ਇਸ ਲੜਕੀ ਦਾ ਵਿਆਹ ਹੋ ਗਿਆ 2023 ਦੇ ਵਿੱਚ, ਅਰੇਂਜ ਮੈਰਿਜ।
ਅੱਛਾ।
ਇਸ ਮੁੰਡੇ ਗੁਰਵਿੰਦਰ ਸਿੰਘ ਨਾਲ। ਅਰੇਂਜ ਮੈਰਿਜ ਤੋਂ ਬਾਅਦ ਇੱਕ ਮਹੀਨਾ ਆਪਦੇ ਸਹੁਰੇ ਪਰਿਵਾਰ ਰਹੀ ਤੇ ਕੈਨੇਡਾ ਵਾਪਸ ਜਾ ਵੜੀ।
ਇੱਥੇ ਮੇਰਾ ਇੱਕ ਸਵਾਲ ਹੈ ਕਿ ਇਹ ਕੁੜੀ ਉਦੋਂ ਸਹੁਰੇ ਨੇ ਪੈਸੇ ਲਾ ਕੇ ਬਾਹਰ ਭੇਜੀ ਜਾਂ ਉਸ ਤੋਂ ਪਹਿਲਾਂ ਕੈਨੇਡਾ ਹੀ ਗਈ ਹੋਈ ਸੀ, ਰਿਸ਼ਤਾ ਹੀ ਉਦਾਂ ਦਾ ਮਿਲ ਗਿਆ ਪਰਿਵਾਰ ਨੂੰ?
ਬਿਲਕੁਲ, ਲੜਕੇ ਦੀ ਇੱਕ ਇੱਛਾ ਸੀ ਕਿ ਮੇਰੀ ਸਕੀ ਭੈਣ ਫੋਰਨ ਗਈ ਹੋਈ ਹੈ। ਹੁਣ ਲੜਕੇ ਦੇ ਫਾਦਰ ਨੇ, ਮਰਨ ਵਾਲੇ ਦੇ ਫਾਦਰ ਨੇ ਹੁਣ ਇਹ ਗੱਲ ਕਲੀਅਰ ਕੀਤੀ ਕਿ ਮੈਂ ਆਪਦੇ ਪੁੱਤ ਨੂੰ ਕਈ ਵਾਰ ਸਮਝਾਇਆ ਕਿ ਪੁੱਤ, ਤੇਰੇ ਕੋਲੇ 22 ਕਿੱਲੇ 25 ਕਿੱਲੇ ਜ਼ਮੀਨ ਹੈ, ਤੂੰ ਕੱਲਾ ਕੱਲਾ, ਤੇਰੀ ਭੈਣ ਕੈਨੇਡਾ ਗਈ ਹੋਈ ਆ, ਅਸੀਂ ਤਾਂ ਆਪਦੀ ਜ਼ਿੰਦਗੀ ਪੂਰੀ ਕਰ ਲਈ, ਤੂੰ ਕੈਨੇਡਾ ਜਾ ਕੇ ਕੀ ਲੈਣਾ, ਡਬਲ ਤੂੰ ਐਮਏ ਆ, ਸਰਕਾਰੀ ਨੌਕਰੀ ਅੱਜ ਨਹੀਂ ਤਾਂ ਕੱਲ ਤੈਨੂੰ ਇੱਥੇ ਮਿਲ ਜਾਣੀ ਹੈ, ਤੂੰ ਆਪਦਾ ਪੰਜਾਬ 'ਚ ਰਹਿ, ਕਿਰਤ ਕਰ, ਮਿਹਨਤ ਕਰ ਤੇ ਇੱਥੇ ਹੀ ਆਪਦੀ ਜ਼ਿੰਦਗੀ ਗੁਜ਼ਾਰ। ਲੇਕਿਨ ਉਹਦੇ ਮਨ 'ਚ ਸੀ ਵੀ ਮੈਂ ਵੀ ਕੈਨੇਡਾ ਜਾਣਾ। ਉਹਨਾਂ ਨੇ ਫਿਰ ਰਿਸ਼ਤਾ ਲੱਭਣਾ ਸ਼ੁਰੂ ਕੀਤਾ ਵੀ ਕੋਈ ਕੈਨੇਡਾ ਦੀ ਕੁੜੀ ਮਿਲ ਜੇ। ਤੇ ਬਾਜ਼ੋ ਔਕਾਤ ਵੇਖੋ, ਬੰਦਾ ਤਾਂ ਇਹੀ ਕਹਿੰਦਾ ਨੇੜੇ ਦਾ ਸਾਕ ਚੰਗਾ ਹੁੰਦਾ। ਹੁਣ ਲੜਕੀ ਦਾ ਪਰਿਵਾਰ ਜਿਹੜਾ ਉਹ ਫਰੀਦਕੋਟ ਦਾ ਰਹਿਣ ਵਾਲਾ ਹੈ, ਇੱਥੋਂ ਦਾ ਹੀ ਹੈਗਾ, ਪਿੱਛਾ ਉਹਨਾਂ ਦਾ ਫਿਰੋਜ਼ਪੁਰ ਤਾਰੇਕੇ ਦਾ, ਲੇਕਿਨ ਰਹਿਣ ਵਾਲੇ ਫਰੀਦਕੋਟ ਦੇ ਆ। ਤੇ ਇਹ ਵੀ ਪਰਿਵਾਰ ਸੁੱਖਣ ਵਾਲਾ ਪਿੰਡ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਦਾ ਰਹਿਣ ਵਾਲਾ ਹੈ। ਉਹਨਾਂ ਨੂੰ ਇਹ ਗੱਲ ਜੱਚ ਗਈ ਕਿ ਸਾਡੇ ਸ਼ਹਿਰ 'ਚ ਹੀ ਕੁੜੀ ਬੈਠੀ ਆ, ਕੈਨੇਡਾ ਲੋਕਲ ਬੈਠੀ ਆ, ਤੇ ਜਿਹੜਾ ਹੈਗਾ ਆਪਾਂ ਇਹ ਰਿਸ਼ਤਾ ਲੈ ਲਈਏ।
ਲੋਕਲ ਬੈਠੀ ਆ।
ਹੁਣ ਉਹਨਾਂ ਨੇ ਤਾਂ ਸਾਰੀਆਂ ਗੱਲਾਂ ਸੋਚ ਸਮਝ ਕੇ, ਕਾਬਲੀਅਤ ਵੇਖ ਕੇ ਰਿਸ਼ਤਾ ਲੈ ਲਿਆ, ਪਰ ਕਿਸੇ ਨੂੰ ਕੀ ਪਤਾ ਸੀ, ਅੱਜ ਪਰਿਵਾਰ ਦੇ ਅੱਖਾਂ 'ਚ ਲਹੂ ਦੇ ਹੰਝੂ ਹੈ ਕਿ ਅਸੀਂ ਜਿਸ ਦਿਨ ਆਪਦਾ ਪੁੱਤ ਵਿਆਹਿਆ, ਸਾਨੂੰ ਇੰਨੀ ਖੁਸ਼ੀ ਸੀ ਵੀ ਅਸੀਂ ਫੁੱਲੇ ਨਹੀਂ ਸਮਾਉਂਦੇ ਸੀ ਵੀ ਕੁੜੀ ਵੀ ਰੱਜ ਕੇ ਸੋਹਣੀ, ਕੁੜੀ ਵੀ ਕੈਨੇਡਾ ਦੀ, ਕੁੜੀ ਵੀ ਸ਼ਹਿਰ ਫਰੀਦਕੋਟ ਦੀ ਰਹਿਣ ਵਾਲੀ ਤੇ ਨੇੜੇ ਦਾ ਸਾਕ ਹੋ ਗਿਆ। ਤੇ ਅੱਜ ਕਹਿੰਦੇ ਉਹਨਾਂ ਦੇ ਬਾਪ ਨੇ ਮੈਨੂੰ ਕਿਹਾ ਵੀ ਅੱਜ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਉਸ ਦਿਨ ਜਿੱਦਣ ਇਹ ਖੁਸ਼ੀਆਂ ਮਨਾ ਰਹੇ ਸੀ, ਤੇ ਅੱਜ ਮੈਨੂੰ ਮਹਿਸੂਸ ਹੁੰਦਾ ਕਿ ਮੈਂ ਆਪਦੇ ਪੁੱਤ ਦੀ ਮੌਤ ਖਰੀਦ ਕੇ ਘਰੇ ਲੈ ਕੇ ਆਇਆ। ਆਪਦੇ ਜਿਹੜਾ ਮੌਤ ਦੇ ਆਪਦੇ ਪੁੱਤ ਦੇ ਸਿਵੇ ਉਸ ਵਿਆਹ ਵਾਲੇ ਦਿਨ ਆਪਦੇ ਘਰੇ ਲੈ ਕੇ ਆਇਆ। ਤੇ ਇਸ ਲੜਕੀ ਨੇ, ਮੇਰੇ ਨੂੰਹ ਨੇ ਜਿਹੜਾ ਹੈਗਾ ਮੇਰਾ ਜਿਹੜਾ ਹੀਰਾ ਪੁੱਤ ਹੈ, ਉਹਨਾਂ ਦੇ ਮੂੰਹ ਚੋਂ ਤੁਸੀਂ ਸੁਣਿਆ ਹੋਣਾ ਵੀ ਮੇਰਾ ਹੀਰਾ ਪੁੱਤ, ਉਹ ਧੀ ਨੂੰ ਵੀ ਪੁੱਤ ਕਹਿੰਦੇ ਸੀ ਜਿਹਨੂੰ ਵਿਆਹ ਕੇ ਲਿਆਉਂਦਾ, ਤੇ ਆਪਦੇ ਪੁੱਤ ਨੂੰ ਵੀ ਪੁੱਤ ਕਹਿੰਦੇ ਸੀ, ਤੇ ਉਹਦੇ ਵੱਲੋਂ ਐਡੀ ਜਿਹੜੀ ਮਾੜੀ ਤੇ ਘਿਨਾਉਣੀ ਹਰਕਤ ਕੀਤੀ ਗਈ ਹੈ।
ਸੁਪਨੇ ਕੁਝ ਹੋਰ ਸੋਚੇ, ਬਣ ਕੁਝ ਹੋਰ ਗਏ। ਮਤਲਬ ਉਹਨਾਂ ਨੇ ਇਹ ਸੋਚਿਆ ਚਲੋ ਦੋਵਾਂ ਦੀ ਖੁਸ਼ੀ ਵੀ ਰਹਿ ਜੂਗੀ, ਸਾਡਾ ਪੁੱਤ ਵੀ ਬਾਹਰ ਚਲਾ ਜਾਊਗਾ ਤੇ ਚਲੋ ਪਰਿਵਾਰ ਵੀ ਨੇੜੇ ਬੈਠਾ ਦੁੱਖ ਦੇ ਸੁੱਖ ਦੇ ਕੰਮ ਆਊਗਾ, ਪਰ ਉਹ ਵਹਿਸ਼ੀਆਂ ਨੇ ਰੂਪ ਦੇ ਵਿੱਚ ਧਾਰਨ ਕਰ ਲਿਆ। ਇਹ ਜਿਹੜਾ ਡਿਪਲੋਮਾ ਕੀਤਾ ਉਹਨੇ, ਇਹ ਰਿਸ਼ਤਾ ਹੋਣ ਤੋਂ ਬਾਅਦ ਕੀਤਾ ਜਾਂ ਉਹ ਤੋਂ ਪਹਿਲਾਂ ਕਰ ਚੁੱਕੀ ਸੀ, ਇਹਨਾਂ ਨੂੰ ਪਤਾ ਹੀ ਕੁਝ ਨਹੀਂ ਸੀ ਵੀ ਇਦਾਂ ਦੀ ਦਿਮਾਗ 'ਚ ਸੋਚ ਚੱਲਦੀ ਹੈ?
ਦੇਖੋ ਜਗਮੀਤ ਜੀ, ਤੁਸੀਂ ਵੀ ਜੱਟ ਪਰਿਵਾਰ ਹੋ, ਮੈਂ ਵੀ ਜੱਟ ਪਰਿਵਾਰ ਹਾਂ। ਆਪਣੇ ਪਰਿਵਾਰਾਂ ਦੇ ਵਿੱਚ ਬਾਹਲੀ ਡੂੰਘਿਆਈ 'ਚ ਨਹੀਂ ਜਾਂਦੇ, ਆਪਾਂ ਤਾਂ ਸਿੱਧਾ ਜਟਕਾ ਸੌਦਾ ਵੇਖਦੇ ਹਾਂ ਵੀ ਕੁੜੀ ਸੋਹਣੀ ਹੈ, ਕੁੜੀ ਕੈਨੇਡਾ ਗਈ ਵੀ ਹੈ, ਬਸ ਠੀਕ ਹੈ। ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕੁੜੀ ਦੇ ਜ਼ਿਹਨ 'ਚ ਕੀ ਚੱਲ ਰਿਹਾ ਜਾਂ ਉਹਦੇ ਪਰਿਵਾਰ 'ਚ ਕੀ ਚੱਲ ਰਿਹਾ ਜਾਂ ਉਹ ਕੈਨੇਡਾ ਕਰਕੇ ਕੀ ਆਈ ਆ। ਹੁਣ ਇੱਕ ਆਮ ਸਧਾਰਨ ਕਿਸਾਨ ਪਰਿਵਾਰ ਨੂੰ ਕੀ ਪਤਾ ਵੀ ਕੈਨੇਡਾ ਕੀ ਕੁਝ ਹੋ ਗਿਆ ਜਾਂ ਕੀ ਕੁਝ ਹੋ ਰਿਹਾ।
ਪੜ੍ਹਾਈ ਅਕਸਰ ਪੁੱਛੀ ਵੀ ਨਹੀਂ ਜਾਂਦੀ।
ਬਿਲਕੁਲ ਕੋਈ ਪੁੱਛਦਾ ਹੀ ਨਹੀਂ ਕਿ ਪੰਜਾਬ ਦਾ ਕਲਚਰ ਹੈ। ਲੇਕਿਨ ਹੋਇਆ ਕੀ ਕਿ ਚਾਹੀਦਾ ਇਹ ਸੀ ਕਿ ਜੇ ਇਸ ਕੁੜੀ ਨੇ ਇਸ ਮੁੰਡੇ ਨਾਲ ਨਹੀਂ ਰਹਿਣਾ ਸੀ ਤਾਂ ਤਲਾਕ ਲੈ ਲੈਂਦੀ। ਜੇ ਤਲਾਕ ਲੈ ਲੈਂਦੀ ਤਾਂ ਪੁੱਤ ਬਚਿਆ ਰਹਿੰਦਾ, ਲੇਕਿਨ ਉਹਦੇ ਮਨ ਦੇ ਵਿੱਚ ਗੱਲਾਂ ਹੋਰ ਸੀ। ਉਹਦੇ ਮਨ 'ਚ ਸੀ ਲਾਲਚ ਉਸ ਲਾਲਚ ਨੇ ਇਸ ਮਾਪਿਆਂ ਦੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਸ ਲਾਲਚ ਨੇ।
ਮਤਲਬ ਲਾਲਚ ਲੈ ਕੇ ਬਹਿ ਗਿਆ, ਇੱਕ ਘਰ ਬਰਬਾਦ ਕਰਕੇ ਰੱਖ ਦਿੱਤਾ ਪੂਰੀ ਤਰ੍ਹਾਂ।
ਬਿਲਕੁਲ।
ਪਤਾ ਨਹੀਂ ਕਿੰਨਾ ਚਿਰ ਜੜ੍ਹਾਂ ਲੱਗਣੀਆਂ ਕਿ ਨਹੀਂ ਲੱਗਣੀਆਂ।
ਮੈਂ ਤੁਹਾਨੂੰ ਜਗਮੀਤ ਜੀ, ਅੱਜ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਤੁਹਾਡੇ ਸਰੋਤੇ ਆ ਮੇਰੀ ਗੱਲ ਨਾਲ ਸਹਿਮਤ ਹੋਣਗੇ, ਕਿਉਂਕਿ ਪੰਜਾਬ ਦੇ ਜਿੰਨੇ ਵੀ ਪੰਜਾਬੀ ਆ, ਭਾਵੇਂ ਉਹ ਵੀਅਤਨਾਮ ਬੈਠੇ ਆ, ਚਾਈਨਾ ਬੈਠੇ ਆ, ਜਾਪਾਨ ਬੈਠੇ ਆ, ਅਮਰੀਕਾ ਬੈਠੇ ਆ, ਕੈਨੇਡਾ, ਹਰ ਕਿਸੇ ਨੂੰ ਇਸ ਕਾਰਨਾਮੇ ਨੇ ਝੰਜੋੜ ਕੇ ਰੱਖਤਾ। ਹਰੇਕ ਬੰਦਾ ਸੋਚ ਰਿਹਾ ਵੀ ਹੁਣ ਸ਼ੱਕ ਹੋ ਗਿਆ।
ਰਿਸ਼ਤੇ ਤੇ ਸ਼ੱਕ ਖੜਾ ਹੋ ਗਿਆ,
ਔਰਤ ਵੇਖੋ, ਔਰਤ ਕਿੱਡੀ ਵੱਡੀ ਆ, ਮਾਈ ਭਾਗੋ ਵੀ ਤਾਂ ਔਰਤ ਸੀ ਨਾ, ਜਿਨ੍ਹਾਂ ਦਾ ਕਿੱਡਾ ਵੱਡਾ ਇਤਿਹਾਸ ਹੈ, ਕਿੱਡਾ ਵੱਡਾ ਇਤਿਹਾਸ ਹੈ। ਮਹਾਰਾਜਾ ਰਣਜੀਤ ਸਿੰਘ ਜਿਹਨੇ ਸਿੱਖ ਰਾਜ ਬਣਵਾਇਆ, ਕਿੱਡਾ ਵੱਡਾ ਸਿੱਖ ਰਾਜ ਸੀ, ਉਹਨੂੰ ਵੀ ਇੱਕ ਔਰਤ ਨੇ ਜਨਮ ਦਿੱਤਾ ਨਾ, ਤੇ ਇਹ ਵੀ ਔਰਤ ਹੈ। ਯਾਨੀ ਕਿ ਇੱਕ ਪਾਕ ਪਵਿੱਤਰ ਔਰਤਾਂ ਦੀ ਇੱਕ ਛਵੀ ਨੂੰ ਇਸ ਔਰਤ ਨੇ ਦਾਗਦਾਰ ਕਰਤਾ। ਇਸ ਤੋਂ ਪਹਿਲਾਂ ਵੀ ਗੱਲਾਂ ਪੰਜਾਬ 'ਚ ਹੋਈਆਂ, ਭਾਵੇਂ ਆਪਾਂ ਭੁੱਲ ਗਏ, ਇਹ ਤਾਜ਼ਾ ਹੋਈ ਹੈ ਤਾਂ ਆਪਾਂ ਨੂੰ ਯਾਦ ਹੈ, ਪਰ 100% ਦੇ ਵਿੱਚੋਂ ਕੋਈ 10, 15, 20% ਔਰਤਾਂ ਪੈਦਾ ਹੁੰਦੀਆਂ ਜਿਹੜੀਆਂ ਨਾਲੇ ਤਾਂ ਆਪਦੇ ਮਾਪਿਆਂ ਦਾ ਨਾਂ ਡੋਬਦੀਆਂ, ਸਹੁਰਿਆਂ ਦਾ ਨਾਂ ਡੋਬਦੀਆਂ ਤੇ ਸਮਾਜ ਦੇ ਵਿੱਚ ਔਰਤ ਸਮਾਜ ਦਾ ਜਿਹੜਾ ਕਿਰਦਾਰ ਹੈ ਉਹਨੂੰ ਦਾਗਦਾਰ ਕਰਦੀਆਂ। ਇਹ ਕੁਝ ਔਰਤਾਂ ਹੁੰਦੀਆਂ ਸਮੇਂ-ਸਮੇਂ ਸਿਰ ਜੰਮਦੀਆਂ ਰਹਿੰਦੀਆਂ।
ਠੀਕ ਹੈ, ਇਹ ਕਾਫੀ ਚਰਚਾ ਚੱਲੀ। ਹੁਣ ਕੋਈ ਸੋਸ਼ਲ ਮੀਡੀਆ ਤੇ ਸਵਾਲ ਖੜੇ ਹੋਏ, ਤੁਸੀਂ ਵਕਾਲਤ ਦੇ ਤੌਰ ਤੇ ਕੇਸ ਨੂੰ ਦੇਖ ਰਹੇ ਹੋ ਤੇ ਤੁਹਾਡੇ ਕੋਲੇ ਮਤਲਬ ਸਾਰਾ ਚਿੱਠਾ ਉਹਨਾਂ ਦਾ ਭੈਣ ਦੇ ਵੱਲੋਂ ਬਿਆਨ ਕੀਤਾ ਹੋਇਆ, ਸਾਰਾ ਕੁਝ ਤੁਹਾਡੇ ਕੋਲੇ ਹੈ।
ਬਿਲਕੁਲ।
ਇਹਦੇ ਵਿੱਚ ਕਹਿੰਦੇ ਕਿ ਇਹ ਤਾਂ ਦੋ ਹੈ ਹੀ ਹੈ, ਇਸ ਤੋਂ ਵੱਧ ਕਿਤੇ ਹੋਰ ਰਿਲੇਸ਼ਨ ਦੀ ਵੀ ਗੱਲ ਆਉਂਦੀ ਆ ਕਿ ਇਸ ਤਰ੍ਹਾਂ ਦੇ ਕੋਈ ਰਿਲੇਸ਼ਨ ਦੀ ਗੱਲ ਸੀਗੀ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਹਲੇ ਪੰਜਾਬ ਪੁਲਿਸ ਦੀ ਤਫਤੀਸ਼ ਬੜੀ ਲੰਬੀ ਆ ਤੇ ਪੰਜਾਬ ਪੁਲਿਸ ਦੀ ਕੋਸ਼ਿਸ਼ ਸਿਰਫ ਇਹ ਹੈ ਕਿ ਅਸੀਂ ਡੂੰਘਾਈ ਤੱਕ ਵਾਂਚੀਏ ਵੀ ਅਸਲ ਇਸ ਕਹਾਣੀ ਦੇ ਵਿੱਚ ਕੀ ਕੁਛ ਹੈ। ਮੈਂ ਪਿੱਠ ਥੱਪ ਥੱਪ ਥਪਾਉਣਾ ਪੰਜਾਬ ਪੁਲਿਸ ਦੀ ਜ਼ਿਲ੍ਹਾ ਫਰੀਦਕੋਟ ਦੀ ਕਿ 9-10 ਦਿਨਾਂ ਦੇ ਵਿੱਚ, 11 ਦਿਨਾਂ ਦੇ ਵਿੱਚ ਕਾਫੀ ਭੇਦ ਭਰੀਆਂ ਪਰਤਾਂ ਪੰਜਾਬ ਪੁਲਿਸ ਨੇ ਖੋਲ ਕੇ ਲੋਕਾਂ ਦੇ ਸਾਹਮਣੇ ਰੱਖੀਆਂ ਕਿ ਇਸ ਲੜਕੀ ਨੇ ਆਪਦੇ ਆਸ਼ਕ ਨਾਲ, ਜਿਹੜਾ ਡੱਬਵਾਲੀ ਦਾ ਰਹਿਣ ਵਾਲਾ ਸੀ, ਉਹਦੇ ਨਾਲ ਰਲ ਕੇ ਇਹ ਕੀ ਖੇਡ ਰਚਿਆ। ਲੇਕਿਨ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰ ਜਗਮੀਤ ਜੀ, ਮੈਂ ਤੁਹਾਨੂੰ ਇਹ ਦੱਸਦਾ ਕਿ ਇਸ FIR ਨੂੰ ਇਕੱਲੇ ਤੁਸੀਂ ਇੱਕ ਮਰਡਰ ਦੇ ਤੌਰ ਤੇ ਨਾ ਵੇਖੋ, ਇਸ FIR ਨੂੰ ਤੁਸੀਂ ਇੱਕ ਡਰੱਗ ਲਿੰਕ ਵੀ ਇਹਦਾ ਬਣੂਗਾ। ਮੇਰੀ ਗੱਲ ਅੱਜ ਦੀ ਯਾਦ ਰੱਖਿਓ, ਅੱਜ ਨਾ ਹੋਵੇ, ਮਹੀਨੇ ਨੂੰ ਹੋਵੇ, 2 ਮਹੀਨਿਆਂ ਨੂੰ ਹੋਵੇ, ਇੱਕ ਦਿਨ ਐਸਾ ਆਊਗਾ ਕਿ ਇਸ ਮਰਡਰ ਦਾ ਇੱਕ ਡਰੱਗ ਦਾ ਲਿੰਕ ਸਾਬਤ ਹੋਊ, ਕਿਉਂਕਿ ਜਿਹੜਾ ਮੁਲਜ਼ਮ ਨੰਬਰ 3 ਹੈ, ਜਿਹੜਾ ਮੁਲਜ਼ਮ ਨੰਬਰ 3 ਹੈ, ਉਹ ਮੁਲਜ਼ਮ ਹੈ ਜਿਹੜਾ ਉਹ ਡੱਬਵਾਲੀ ਪਿੰਡ ਦਾ ਰਹਿਣ ਵਾਲਾ ਹੈ, ਉਸ ਪਿੰਡ ਦਾ ਡੱਬਵਾਲੀ ਸ਼ਹਿਰ ਦਾ ਰਹਿਣ ਵਾਲਾ ਹੈ। ਉਹ ਮੁਲਜ਼ਮ ਦਾ ਨਾਮ ਹੈਗਾ ਵਿਸ਼ਵ ਕੁਮਾਰ, ਉਹਦੇ ਉੱਤੇ NDPS ਦਾ ਪਰਚਾ ਦਰਜ ਹੈ। ਉਹ ਬੰਦਾ ਇੱਕ ਡਰੱਗ ਪੈਡਲਰ ਹੈ। ਉਸ ਡੱਬਵਾਲੀ ਦੇ ਉਹਦੇ ਗੁਆਂਢੀ ਦੱਸਦੇ ਆ ਕਿ ਇੱਕ ਟਾਈਮ ਸੀ ਉਹਦੇ ਕੋਲੇ ਇੱਕ ਛੋਟਾ ਜਿਹਾ ਰਿਕਸ਼ਾ ਹੁੰਦਾ ਸੀ, ਗੋਲ ਚੌਂਕ ਦੇ ਵਿੱਚ ਖੜ ਕੇ ਉਹ ਰਿਕਸ਼ਾ ਚਲਾਉਂਦਾ ਹੁੰਦਾ ਸੀ, ਤੇ ਅੱਜ ਉਹੀ ਬੰਦਾ ਵੱਡੀਆਂ ਕਾਰਾਂ ਤੇ ਘੁੰਮ ਰਿਹਾ। That means ਕਿ ਉਹ NDPS ਦਾ ਕੰਮ ਤਾਂ ਕਰਦਾ, ਉਹ ਤਾਂ ਸਾਬਤ ਹੋ ਗਿਆ ਪਰਚਾ ਉਹਦੇ ਤੇ। ਹੁਣ ਉਹ ਬਠਿੰਡੇ ਦੇ ਨਾਲ ਦੇ ਇਲਾਕਿਆਂ ਦੇ ਵਿੱਚ ਜਿਹੜਾ ਉਹ ਡਰੱਗ ਸਪਲਾਈ ਕਰਦਾ, ਕੀ ਕਰਦਾ। ਤੇ ਇਸ ਜਿਹੜਾ 3 ਨੰਬਰ ਮੁਲਜ਼ਮ ਹੈ ਵਿਸ਼ਵਦੀਪ ਕੁਮਾਰ, ਉਹਦਾ ਮੁਲਜ਼ਮ ਨੰਬਰ 2 ਜਿਹੜਾ ਬੱਲੂਆਣੇ ਦਾ ਰਹਿਣ ਵਾਲਾ ਹੈ, ਹਰਮਨਵੀਰ, ਉਹਦੇ ਨਾਲ ਕੀ ਲਿੰਕ ਹੈ? ਜੇ ਕੋਈ ਹੋਰ ਬੰਦਾ ਹੁੰਦਾ ਤਾਂ ਉਸ ਪਿੰਡ ਤੋਂ ਵੀ ਆ ਸਕਦਾ ਸੀ, ਉਹ ਸਪੈਸ਼ਲ ਇਹਨੂੰ ਲੈ ਕੇ ਆਇਆ। ਨਾਲ ਇਹਨਾਂ ਦੇ ਹੋਰ ਕੌਣ-ਕੌਣ ਬੰਦੇ ਸੀ? ਕਿਉਂਕਿ ਉਸ ਹਰਮਨਦੀਪ ਦੇ ਬਾਪ ਦੀ ਮੈਡੀਕਲ ਦੀ ਦੁਕਾਨ ਹੈ ਪਿੰਡ ਬੱਲੂਆਣੇ ਦੇ ਵਿੱਚ। ਮੈਂ ਉਹਦਾ ਨਾਮ ਵੀ ਤੁਹਾਨੂੰ ਦੱਸ ਦਿੰਦਾ, ਮੈਨੂੰ ਕੋਈ ਗੁਰੇਜ਼ ਨਹੀਂ, ਮਾਪਿਆਂ ਦਾ ਪੁੱਤ ਮਰਿਆ ਤੇ ਸਾਨੂੰ ਨਾਮ ਦੱਸਣ 'ਚ ਕੋਈ ਗੁਰੇਜ਼ ਨਹੀਂ। ਉਹਦਾ ਨਾਮ ਹੈ ਬਾਬਾ ਬਾਲਾ ਜੀ ਮੈਡੀਕਲ ਸਟੋਰ ਬੱਲੂਆਣਾ, ਤੇ ਉਹਦੀ ਜਿਹੜੀ ਉਹਦੇ ਬਾਪ ਦੀ ਅੱਲ ਪੈਂਦੀ ਆ, ਉਹ ਮਹਿਮੇ ਵਾਲਾ ਡਾਕਟਰ ਕਿਹਾ ਜਾਂਦਾ ਉਹ ਉਸ ਪਿੰਡ ਦੇ ਵਿੱਚ। ਮੈਂ ਇਹ ਕਹਿ ਰਿਹਾ ਵੀ ਇੱਕ ਮੈਡੀਕਲ ਦੀ ਦੁਕਾਨ ਵਾਲੇ ਦਾ ਇੱਕ ਐਨਡੀਪੀਐਸ ਦੇ ਪਰਚਿਆਂ ਵਾਲੇ ਨਾਲ ਕੀ ਤਲਕ ਵਾਸਤਾ ਹੈ? ਨਾ ਇਹਨਾਂ ਦੋ ਬੰਦਿਆਂ ਦਾ ਇਸ ਰੁਪਿੰਦਰ ਕੌਰ ਨਾਲ ਤਲਕ ਵਾਸਤਾ ਹੈ। That means ਕਿ ਇੱਕ ਡਰੱਗ ਮਨੀ ਵੀ ਇਨਵੋਲਵ ਹੈ ਇਹਦੇ ਵਿੱਚ ਤੇ ਇੱਕ ਡਰੱਗ ਵਾਲੇ ਬੰਦੇ ਪੈਡਲਰ ਹੈ ਜਿਹੜੇ, ਉਹ ਵੀ ਇਨਵੋਲਵ ਹੈ।
ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਸੱਚ ਕੀ ਝੂਠ ਤੁਸੀਂ ਗੱਲ ਕਲੀਅਰ ਕਰਿਓ, ਕਿ ਇਹ ਜਿਹੜੀ ਕੁੜੀ ਰੁਪਿੰਦਰ ਆ, ਉੱਥੇ 2 ਤੋਂ 3 ਵਾਰ ਉਸ ਪਿੰਡ ਦੇ ਵਿੱਚ ਗਈ, ਉੱਥੋਂ ਦੇ ਪਿੰਡ ਦੇ ਲੋਕਾਂ ਨੇ ਦੇਖੀ ਤੇ ਨੈਟਵਰਕ 'ਚ ਵੀ ਇਹ ਗੱਲ ਆ ਰਹੀ ਹੈ।
ਬਿਲਕੁਲ, ਇਹ ਨਾ ਪਿੰਡ ਦੇ ਨੈਟਵਰਕ ਦੇ ਵਿੱਚ ਹਲੇ ਪੰਜਾਬ ਪੁਲਿਸ ਦੀ ਤਫਤੀਸ਼ ਚੱਲ ਰਹੀ ਹੈ। ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੁਲਿਸ, ਕਿਉਂਕਿ ਇਹ ਮੁਕੱਦਮਾ ਸਾਰੇ ਪੰਜਾਬੀਆਂ ਦੇ ਜਿਹੜਾ ਜ਼ਿਹਨ 'ਚ ਬਹਿ ਚੁੱਕਿਆ ਤੇ ਪੰਜਾਬ ਪੁਲਿਸ ਇਹਦੇ ਤੇ ਪੜਤਾਲ ਕਰ ਰਹੀ ਹੈ। ਲੇਕਿਨ ਪਿੰਡ ਵਾਲੇ ਬੰਦੇ ਆ ਜਿਹੜੇ, ਜਦੋਂ ਇਹ ਮੁਕੱਦਮਾ ਦਰਜ ਹੋਇਆ, ਇਹ ਮੁੰਡਾ ਮਰਿਆ ਤੇ ਇਸ ਲੜਕੀ ਦੀਆਂ ਫੋਟੋਆਂ ਜਦੋਂ ਸੋਸ਼ਲ ਮੀਡੀਆ ਤੇ ਚੱਲੀਆਂ, ਤਾਂ ਉਸ ਪਿੰਡ ਦੇ ਬੰਦਿਆਂ ਨੇ ਪਰਿਵਾਰ ਨੂੰ ਦੱਸਿਆ ਕਿ ਇਹ ਲੜਕੀ ਤਾਂ ਅਸੀਂ ਪਿੰਡ ਬੱਲੂਆਣੇ ਦੇ ਵਿੱਚ ਵੇਖੀ ਹੈ। ਪਹਿਲਾਂ ਉਹਨਾਂ ਨੂੰ ਇਹ ਸੀਗਾ ਕਿ ਸ਼ਾਇਦ ਪਤਾ ਨਹੀਂ ਕੌਣ ਹੈ ਇਹ ਬੰਦੇ, ਲੇਕਿਨ ਹੁਣ ਜਿਹੜਾ ਹੈਗਾ ਉਹ ਪੁਸ਼ਟੀ ਕਰਦੇ ਆ ਉਸ ਪਿੰਡ ਦੇ ਬੰਦੇ ਕਿ ਇਸ ਲੜਕੀ ਨੂੰ ਅਸੀਂ ਪਿੰਡ ਬੱਲੂਆਣੇ ਦੇ ਵਿੱਚ ਪਹਿਲਾਂ ਵੇਖਿਆ, ਕਈ ਵਾਰ ਵੇਖਿਆ, ਤੇ ਇਸ ਹਰਿੰਦਰ ਸਿੰਘ ਜਿਹੜਾ ਮਹਿਮੇ ਵਾਲਾ ਡਾਕਟਰ ਹੈ, ਜਿਹਦਾ ਮੁੰਡਾ ਹਰਕਮਲਪ੍ਰੀਤ, ਇਹਨਾਂ ਦੇ ਘਰੇ ਆਉਂਦੇ ਵੀ ਵੇਖਿਆ।
ਅੱਛਾ, ਮਤਲਬ ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ। ਹੁਣ ਇਹ ਜਿਹੜੀ ਗੱਲ ਆਉਂਦੀ ਹੈ ਕਿ ਉਸ ਦਿਨ ਉਹਨੂੰ ਇੰਜੈਕਸ਼ਨ ਲਾਇਆ ਜਾਣਾ ਸੀ ਓਵਰਡੋਜ਼ ਦੇ ਕੇ, ਇੱਕ ਜਿਹੜੀ ਆਮ ਪੰਜਾਬ ਦੇ ਵਿੱਚ ਇੱਕ ਰੀਤ ਜੀ ਪੈ ਗਈ ਹੁਣ, ਨਸ਼ੇ ਦੀ ਓਵਰਡੋਜ਼ ਨਾਲ ਫਲਾਨਾ ਮੁੰਡਾ ਮਰ ਗਿਆ, ਫਲਾਨਾ ਮੁੰਡਾ ਐਂ ਹੋ ਗਿਆ, ਇਹ ਕਹਾਣੀ ਇਦਾਂ ਦੀ ਚੱਲ ਰਹੀ ਸੀ, ਕੀ ਇਹ ਸੱਚ ਹੈ ਜਾਂ ਝੂਠ ਹੈਗਾ?
ਜਦੋਂ ਇਸ ਲੜਕੀ ਨੂੰ ਅਰੈਸਟ ਕੀਤਾ ਗਿਆ ਪੰਜਾਬ ਪੁਲਿਸ ਨੇ, ਤਾਂ ਪੰਜਾਬ ਪੁਲਿਸ ਦੀ ਤਫਤੀਸ਼ ਦੇ ਵਿੱਚ ਕੁਝ ਗੱਲਾਂ ਆਈਆਂ। ਮੈਂ ਹਲੇ ਤੱਕ ਕੁਝ ਨਹੀਂ ਪੜਿਆ, ਮੈਂ ਇਹਦੀ ਪੁਸ਼ਟੀ ਨਹੀਂ ਕਰ ਸਕਦਾ ਕਿ ਇਹ ਆਈ ਹੈ ਕਿ ਨਹੀਂ ਆਈ, ਲੇਕਿਨ ਜੇ ਆਈ ਹੈ ਤਾਂ ਮੇਰਾ ਮਨ ਉਹ ਮੰਨਦਾ ਹੈ, ਕਿਉਂਕਿ ਦੇਖੋ ਮੈਡੀਕਲ ਦੁਕਾਨ ਤੋਂ ਦਵਾਈਆਂ ਲੈਣੀਆਂ ਵੀ ਸੌਖੀਆਂ। ਗੱਲ ਤਾਂ ਦਵਾਈਆਂ ਦੀ ਵੀ ਚੱਲ ਰਹੀ ਹੈ ਵੀ ਲੜਕੀ ਨੂੰ ਕੋਈ ਦਵਾਈਆਂ ਦਿੱਤੀਆਂ ਗਈਆਂ ਨਸ਼ੀਲੀਆਂ, ਉਹ ਗੱਲਾਂ ਵੀ ਚੱਲੀਆਂ, ਉੱਥੋਂ ਪ੍ਰੋਕਿਉਰ ਹੋ ਸਕਦੀਆਂ ਉਸ ਦੁਕਾਨ ਤੋਂ, ਮੈਡੀਕਲ ਤੋਂ। ਗਾਂਹ ਉਹਦਾ ਲਿੰਕ ਵੀ ਹੈ ਉੱਥੇ ਐਨਡੀਪੀਐਸ ਵਾਲੇ ਮੁੰਡੇ ਨਾਲ। ਸੋ ਕਿਤੇ ਨਾ ਕਿਤੇ ਗੱਲ ਮੰਨਣ 'ਚ ਵੀ ਆਉਂਦੀ ਆ।
ਪਾਲਤੂ ਜਾਨਵਰ ਘਰੇ ਰੱਖਿਆ ਸੀ ਕਹਿੰਦੇ, ਉਹ ਵੀ ਉਸ ਦਿਨ ਉਹਨੇ ਮੂਵਮੈਂਟ ਨਹੀਂ ਕੀਤੀ, ਕਿ ਇਹ ਗੱਲਾਂ ਤਾਂ ਕਰਕੇ?
ਬਿਲਕੁਲ, ਇਹ ਵੀ ਇੱਕ ਥਿਊਰੀ ਚੱਲ ਰਹੀ ਹੈ। ਮੈਨੂੰ ਨਹੀਂ ਪਤਾ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਆਈ ਹੈ ਕਿ ਨਹੀਂ ਆਈ, ਲੇਕਿਨ ਇਹ ਇੱਕ ਥਿਊਰੀ ਚੱਲ ਰਹੀ ਹੈ ਵੀ ਉਸ ਦਿਨ ਉਹ ਕੁੱਤਾ ਵੀ ਨਹੀਂ ਭੌਂਕਿਆ। That means ਮੈਂ ਤੁਹਾਨੂੰ ਫੇਰ ਵਾਰੀ ਵਾਰੀ ਕਹਿ ਰਿਹਾ ਕਿ ਇਹਨੂੰ ਕੱਲਾ ਮਰਡਰ ਨਾ ਵੇਖੋ, ਇਹਦੇ ਵਿੱਚ ਮਰਡਰ ਦੇ ਵਿੱਚ ਕੁਝ ਐਸੇ ਇੰਟੌਕਸੀਕੈਂਟ ਸਬਸਟੈਂਸਸ ਜੁੜੇ ਆ, ਕੁਝ ਨਸ਼ੀਲੀਆਂ ਦਵਾਈਆਂ ਜਾਂ ਕੋਈ ਚਿੱਟੇ ਦੀ ਗੱਲ ਜਿਵੇਂ ਤੁਸੀਂ ਕਰਦੇ ਹੋ, ਉਹ ਕਿੱਥੋਂ ਪ੍ਰੋਕਿਉਰ ਹੋਇਆ? ਜੇ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਉਹ ਗੱਲ ਆ ਰਹੀ ਹੈ, ਮੈਨੂੰ ਨਹੀਂ ਪਤਾ ਆਈ ਹੈ ਕਿ ਨਹੀਂ ਆਈ, ਜੇ ਉਹ ਗੱਲ ਆ ਰਹੀ ਹੈ ਤਾਂ ਪ੍ਰੋਕਿਉਰ ਕਿੱਥੋਂ ਹੋਇਆ? ਉਹ ਇੱਕ ਲੜਕੀ ਕੋਲੇ ਚਿੱਟਾ ਆਉਣਾ ਕੋਈ ਛੋਟੀ ਗੱਲ ਨਹੀਂ। ਇਹਦਾ ਮਤਲਬ ਕੋਈ ਨੈਕਸਸ ਚੱਲ ਰਿਹਾ ਹੈ।
ਕੁਝ ਬਦਮਾਸ਼ ਲੋਕ ਨੇ ਜਿਹੜੇ ਚਾਹੁੰਦੇ ਸੀਗੇ ਵੀ ਇਹ 22-23 ਕਿੱਲਿਆਂ ਤੇ ਕਬਜ਼ਾ ਹੋ ਜੇ ਤੇ ਮੁੰਡਾ ਮਾਰਿਆ ਜਾਵੇ।
ਕੀ ਇਹ ਮੈਂ ਉਹੀ ਗੱਲ ਪੁੱਛਣਾ, ਇਸ ਤੋਂ ਜਿਹੜਾ ਮੁੰਡਾ ਜਿਹੜਾ ਸੈਂਕੜ ਨੰਬਰ ਵਾਲਾ ਬੱਲੂਆਣੇ ਵਾਲਾ, ਕੀ ਇਸ ਤੋਂ ਇਲਾਵਾ ਕੋਈ ਹੋਰ ਵੀ ਉਹਦੇ ਟੱਚ ਦੇ ਵਿੱਚ ਸਨ ਜਿਹੜੀ ਉਹਨੂੰ ਇਦਾਂ ਦੀ ਪਲੈਨਿੰਗ ਦੇ ਰਹੇ ਸਨ? ਹੋ ਸਕਦਾ ਮੋਢਾ ਉਹਦਾ ਵਰਤਿਆ ਜਾ ਰਿਹਾ ਹੋਵੇ ਤੇ ਕੰਮ ਕੋਈ ਹੋਰ ਤੀਜਾ ਜਾਂ ਚੌਥਾ ਬੰਦਾ ਵੀ ਹੋਵੇ, ਕਿਉਂਕਿ ਜਿਹੜੇ ਇਸ ਤਰ੍ਹਾਂ ਦੀਆਂ ਔਰਤਾਂ ਹੁੰਦੀਆਂ ਨੇ ਇੱਕ ਥਾਂ ਤੇ ਟਿਕਣ ਵਾਲੀਆਂ ਨਹੀਂ ਹੁੰਦੀਆਂ, ਉਹਨਾਂ ਦੇ ਰਿਲੇਸ਼ਨ ਕਈ ਵਾਰ ਵੱਧ ਥਾਵਾਂ ਤੇ ਵੀ ਹੁੰਦੇ।
ਬਿਲਕੁਲ, ਇਹ ਗੱਲ ਬਿਲਕੁਲ ਤੁਸੀਂ ਵਾਜਬ ਜਗਮੀਤ ਜੀ ਕਹੀ ਕਿ ਮਲਟੀਪਲ ਰਿਲੇਸ਼ਨਸ਼ਿਪ ਕਿਸੇ ਵੀ ਔਰਤ ਦੇ ਹੋ ਜਾਂਦੇ ਜਦੋਂ ਇੱਕ ਵਾਰੀ ਘਰ ਦੀ ਦਹਿਲੀਜ਼ ਟੱਪ ਜੇ, ਇੱਕ ਵਾਰੀ ਜਿਵੇਂ ਉਹ ਹੁੰਦਾ ਸਮਾਜ ਦਾ ਪਰਦਾ ਜਾਂ ਪਰਿਵਾਰ ਦਾ ਪਰਦਾ ਸੰਗ ਦਾ ਜਦੋਂ ਕਿਸੇ ਔਰਤ ਦਾ ਲਹਿ ਜੇ ਤਾਂ ਉਸ ਤੋਂ ਬਾਅਦ ਫਿਰ ਹੱਦਾਂ ਟੱਪਣ ਵਾਲੀ ਗੱਲ ਤਾਂ ਫਿਰ ਛੋਟੀ ਰਹਿ ਜਾਂਦੀ ਹੈ।
ਟੱਪ ਕੇ,
ਸੋ ਪੋਸਿਬਿਲਿਟੀ ਹੈ, ਪਰ ਇਹ ਅਗਲੇ ਆਉਣ ਵਾਲੇ 2.5 ਮਹੀਨਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲਾਂ ਕਲੀਅਰ ਹੋਣਗੀਆਂ। ਪਰ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਪੁਲਿਸ ਨੂੰ, ਜ਼ਿਲ੍ਹਾ ਫਰੀਦਕੋਟ ਐਸਐਸਪੀ ਪ੍ਰਗਿਆ ਜੈਨ ਤੇ ਸਭ ਤੋਂ ਵਿਸ਼ੇਸ਼ ਤੌਰ ਤੇ ਡੀਆਈਜੀ ਫਰੀਦਕੋਟ ਰੇਂਜ, ਜਿਨ੍ਹਾਂ ਦਾ ਨਾਮ ਹੈਗਾ ਜਗਦੰਬੇ ਨਿਲੰਬਰੇ, ਜਿਹੜੇ ਆਈਏਐਸ ਨੇ, ਆਪਣਾ ਆਈਪੀਐਸ ਨੇ, ਤੇ ਫਰੀਦਕੋਟ ਦੇ ਨਿਲੰਬਰੇ ਜਗਦੰਬੇ ਆਈਪੀਐਸ ਜਿਹੜੇ ਡੀਆਈਜੀ ਫਰੀਦਕੋਟ ਰੇਂਜ ਹੈ, ਪਲੱਸ ਅਮਨੀਤ ਕੋਂਡਾਲ ਜਿਹੜੇ ਐਸਐਸਪੀ ਬਠਿੰਡੇ ਹੈ, ਜੇ ਇਹ ਤਿੰਨ ਬੀਬੀਆਂ ਆਪਸ 'ਚ ਮਿਹਨਤ ਕਰਨ ਤਾਂ ਇਸ ਮਰਡਰ ਕੇਸ ਦੇ ਵਿੱਚ ਡਰੱਗ ਲਿੰਕ ਜ਼ਰੂਰ ਸਾਬਤ ਹੋਊਗਾ, ਕਿਤੋਂ ਨਾ ਕਿਤੇ ਕੋਈ ਸੁਰਾਗ ਮਿਲੂਗਾ। ਪੋਸਿਬਿਲਿਟੀ ਹੈ ਕਿ ਇਹਨਾਂ ਤਿੰਨ ਮੁਲਜ਼ਮਾਂ ਤੋਂ ਇਲਾਵਾ ਇੱਕ ਚੌਥਾ ਮੁਲਜ਼ਮ ਵੀ ਕੋਈ ਇਸ ਕਨਸਪੀਰੇਸੀ ਦਾ ਹਿੱਸਾ ਹੋਵੇ।
ਹੋ ਸਕਦਾ, ਤੁਹਾਡਾ ਕੀ ਮੰਨਣਾ ਹੈ? ਕਿਉਂਕਿ ਵਕਾਲਤ ਦੇ ਤੌਰ ਤੇ ਤੁਹਾਡੇ ਕੋਲ ਵੀ ਅਜਿਹੇ ਕੇਸ ਆਉਂਦੇ ਰਹਿੰਦੇ ਹੋਣੇ।
ਬਿਲਕੁਲ, ਕੁਝ ਵੀ ਹੋ ਸਕਦਾ। ਤੁਸੀਂ ਵੇਖੋ ਵੀ ਜੇ ਇਸ ਘਰ ਨੂੰ ਆਪਾਂ ਦੁਨੀਆ ਦਾ ਸਭ ਤੋਂ ਸੇਫ ਜ਼ੋਨ ਆਪਦੇ ਵਾਸਤੇ ਮੰਨਦੇ ਹਾਂ, ਦੁਨੀਆ ਨਾਲ ਲੜਾਈਆਂ ਝਗੜੀਆਂ ਕਰਨ ਤੋਂ ਬਾਅਦ, ਦੁਨੀਆ ਨਾਲ ਖੈਬੜਨ ਤੋਂ ਬਾਅਦ, ਇੱਕ ਜਿਹੜਾ ਦੁਨੀਆ ਸਮਾਜ ਦੇ ਵਿੱਚ ਸਾਰਾ ਦਿਨ ਆਪਾਂ ਜਿਹੜੀ ਆਪਣੀ ਦੁਰਗਤੀ ਹੁੰਦੀ ਆ ਜਾਂ ਆਪਾਂ ਦੁਨੀਆ 'ਚ ਜਿਹੜਾ ਕਾਰੋਬਾਰ ਕਰਕੇ ਆਉਂਦੇ ਆ, ਤੇ ਅਖੀਰ ਆਪਾਂ ਆ ਕੇ ਆਪਦੇ ਘਰੇ ਬਹਿੰਦੇ ਆ। ਉਹ ਘਰ ਦੀ ਚਾਰ ਦੀਵਾਰੀ ਦੇ ਵਿੱਚ ਆ ਕੇ ਆਪਾਂ ਨੂੰ ਸਕੂਨ ਮਿਲਦਾ। ਤੇ ਘਰੇ ਕੌਣ ਹੁੰਦਾ? ਮਾਂ ਪਿਓ ਹੁੰਦੇ ਆ ਤੇ ਘਰ ਵਾਲੀ ਹੁੰਦੀ ਆ। ਠੀਕ ਹੈ ਜੀ। ਹੁਣ ਜੇ ਉਹਨਾਂ ਦੇ ਵਿੱਚੋਂ ਕੋਈ ਬੰਦਾ ਤੁਹਾਨੂੰ ਮਾਰਨ ਦੀ ਕਨਸਪੀਰੇਸੀ ਕਰ ਲੇ, ਇਦੋਂ ਮਾੜਾ ਇਨਸਾਨ ਨਾਲ ਹੋ ਵੀ ਕੀ ਸਕਦਾ? ਇਹ ਵਿਸ਼ਵਾਸ ਦਾ ਕਤਲ ਹੈ ਜਗਮੀਤ ਜੀ, ਵਿਸ਼ਵਾਸ ਦਾ ਕਤਲ ਹੈ, ਯਾਨੀ ਕਿ ਤੁਸੀਂ ਆਪਦੇ ਘਰੇ ਵੀ ਸੇਫ ਨਹੀਂ। ਇਹ ਇੱਕ ਐਸੀ ਦੁਨੀਆ ਤੇ ਕਿੱਥੋਂ ਦਾ ਸਿਸਟਮ ਚੱਲ ਰਿਹਾ। ਸਿੰਪਲ ਜਿਹੀ ਗੱਲ ਇਹ ਹੈ ਜਗਮੀਤ ਜੀ ਕਿ ਮੁੰਡਾ ਸੀ ਸ਼ਰੀਫ, ਬਾਪ ਦੀ ਮਰਿਆਦਾ 'ਚ ਰਹਿਣ ਵਾਲਾ, ਪਰਿਵਾਰ ਦੀ ਮਰਿਆਦਾ 'ਚ ਰਹਿਣ ਵਾਲਾ, ਮਾਂ ਪਿਓ ਦੇ ਆਖੇ ਲੱਗਣ ਵਾਲਾ, ਦੋਸਤਾਂ ਦੀ ਜਿਹੜੀ ਸਤਿਕਾਰ ਕਰਨ ਵਾਲਾ, ਰਿਸ਼ਤੇਦਾਰਾਂ ਦਾ ਸਤਿਕਾਰ, ਹਰ ਦੇ ਕਿਸੇ ਦੇ ਗੋਡੀ ਹੱਥ ਲਾਉਣ ਵਾਲਾ, ਇੱਕ ਗਊ ਪੁੱਤ ਮਾਪਿਆਂ ਦਾ ਇਸ ਸਾਰੀ ਜਿਹੜੀ ਕਹਾਣੀ ਹੈ ਦਰਿੰਦਗੀ ਦੀ, ਇਹਦਾ ਸ਼ਿਕਾਰ ਹੋ ਗਿਆ।
ਉਹ ਪੁੱਤ ਵਾਪਸ ਨਹੀਂ ਆਉਣਾ, ਘਰ ਬਰਬਾਦ ਹੋ ਗਿਆ। ਕਹਿੰਦੇ ਕਿ ਉਹ ਜਦੋਂ ਕੋਰਟ 'ਚ ਪੇਸ਼ ਹੋਈ, ਤੁਸੀਂ ਦੇਖੀ ਹੋਣੀ, ਉਹਦੇ ਫੇਸ ਤੇ ਕਹਿੰਦੇ ਗਿਲਾ ਹੀ ਹੈ ਨਹੀਂ ਇਸ ਗੱਲ ਦਾ। ਨਹੀਂ ਤਾਂ ਹੁੰਦਾ ਚਲੋ ਵੀ ਗਲਤੀ ਕਰ ਲਈ, ਪਛਤਾਵਾ ਹੀ ਕਰ ਲੈਣਾ ਕੁਛ ਤਾਂ, ਚਲੋ ਪੇਸ਼ ਹੋ ਸਕਦਾ ਕਿ ਇਸ ਹਿਸਾਬ ਨਾਲ ਕਰੇ ਕਿ ਬੜਾ ਪਛਤਾਵਾ ਕਰ ਰਹੀ ਆ, ਪਰ ਕਹਿੰਦੇ ਕਿ ਹਕੀਕਤ ਦੇ ਵਿੱਚ ਉਹਨੂੰ ਕੋਈ ਦੁੱਖ ਨਹੀਂ ਇਸ ਗੱਲ ਦਾ ਕਿ ਮੇਰਾ ਪਤੀ, ਮੇਰਾ ਘਰ ਬਰਬਾਦ, ਮੈਨੂੰ ਜੇਲ੍ਹ ਹੋਊਗੀ, ਮੈਂ 10 ਸਾਲ 20 ਸਾਲ ਜਾਂ ਇਦਾਂ ਦਾ ਕੁਛ।
ਮੈਨੂੰ ਇਹੀ ਮੈਂ ਜਗਮੀਤ ਜੀ, ਮੈਨੂੰ ਦੁੱਖ ਹੀ ਇਸ ਗੱਲ ਦਾ ਕਿ ਜਦੋਂ ਮਾਂ ਪਿਓ ਦੀ ਤਸਵੀਰ ਕਿਤੇ ਰੀਲ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਆ ਜਾਂਦੀ ਹੈ ਨਾ, ਜਦੋਂ ਉਹ ਬਾਪ ਨੇ ਅੱਗ ਲਾਉਣੀ ਸੀ ਆਪਦੇ ਪੁੱਤ ਨੂੰ, ਪੁੱਤ ਨੇ ਅੱਗ ਲਾਉਣੀ ਹੁੰਦੀ ਆ ਬਾਪ ਨੂੰ, ਨਾ ਕਿ ਬਾਪ ਨੇ ਪੁੱਤ ਨੂੰ ਅੱਗ ਲਾਉਣੀ ਹੁੰਦੀ ਹੈ। ਤੇ ਜਦੋਂ ਉਸ ਬਾਪ ਨੇ ਆਪਦੇ ਪੁੱਤ ਨੂੰ ਅੱਗ ਲਾਉਣੀ ਸੀ ਤਾਂ ਉਹਦਾ ਮੱਥਾ ਚੁੰਮ ਰਿਹਾ ਸੀ, ਉਹਦਾ ਚਿਹਰਾ ਪੜ੍ਹਨ ਵਾਲਾ ਸੀ ਉਸ ਬਾਪ ਦਾ, ਉਹਦੇ ਅੱਖਾਂ ਚੋਂ ਹੰਝੂ। ਮੈਂ ਕੁੜੀ ਦੇ ਮਾਂ ਪਿਓ ਨੂੰ ਵੀ ਬੇਨਤੀ ਕਰੂੰਗਾ ਕਿ ਠੀਕ ਆ, ਤੁਹਾਡੀ ਕੁੜੀ ਹੈ, ਕੱਲ੍ਹ ਨੂੰ ਤੁਹਾਡੇ ਦਿਲ 'ਚ ਰਹਿਮ ਆ ਗਿਆ, ਪਰ ਉਹ ਰੀਲ ਨਾ, ਜਦੋਂ ਤੁਹਾਨੂੰ ਕੁੜੀ ਦਾ ਖਿਆਲ ਆਵੇ ਆਪਦੀ ਦਾ, ਤਾਂ ਉਹ ਰੀਲ ਵੇਖ ਲਿਆ ਕਰੋ, ਜਦੋਂ ਉਹਨੇ ਆਪਦੇ ਪੁੱਤ ਨੂੰ ਦੀ ਜਿਹੜੀ ਸਿਵੇ ਸੀ ਉਹਨਾਂ ਨੂੰ ਅੱਗ ਲਾਉਣੀ ਸੀ ਤੇ ਉਹਦੇ ਚਿਹਰੇ ਤੇ ਕੀ ਸੀ ਜਦੋਂ ਆਪਦੇ ਮਰੇ ਹੋਏ ਪੁੱਤ ਦਾ ਮੱਥਾ ਚੁੰਮ ਰਿਹਾ ਸੀ, ਉਹ ਵੇਖ ਲਿਓ ਜੇ। ਜੇ ਉਸ ਤੋਂ ਬਾਅਦ ਵੀ ਤੁਹਾਡਾ ਮਨ ਕੀਤਾ ਵੀ ਅਸੀਂ ਆਪਦੀ ਕੁੜੀ ਦੀ ਪੈਰਵਾਈ ਕਰਨੀ ਆ, ਜੀ ਸਦਕੇ ਕਰ ਲਿਓ ਜੇ ਆਪਦੀ ਪੈਰਵਾਈ, ਲੇਕਿਨ ਉਸ ਬਾਪ ਦਾ ਦਰਦ ਜ਼ਰੂਰ ਵੇਖਿਓ ਜੇ ਤੇ ਫੇਰ ਸੋਚਿਓ ਕਿ ਇਸ ਕੁੜੀ ਦੀ ਮਦਦ ਕਰਨ ਦੀ ਲੋੜ ਹੈ ਕਿ ਨਹੀਂ ਹੈ।
ਤੁਹਾਨੂੰ ਲੱਗਦਾ ਕਿ ਜੇ ਉਹ ਜਿਹੜੇ ਇਮੋਸ਼ਨਲ ਪਲ ਸਨ, ਜੇ ਉਹ ਉੱਥੇ ਗੌਰ ਕਰ ਲਈ ਤੇ ਇਹਦਾ ਹੱਲ ਨਿਕਲ ਸਕਦਾ, ਮੁੰਡੇ ਨੂੰ ਕੋਈ ਗਿਲਾ?
ਮੈਨੂੰ ਨਹੀਂ ਲੱਗਦਾ। ਜਿਹੜੇ ਬੰਦੇ ਕ੍ਰਿਮੀਨਲ ਮਾਈਂਡਡ ਬੰਦੇ ਹੋਣ, ਜਿਨ੍ਹਾਂ ਦੇ ਮਨ ਦੇ ਵਿੱਚ ਕਿਸੇ ਨੂੰ ਕਤਲ ਕਰਨ ਦੀ ਸੋਚ ਵੀ ਆ ਜੇ, ਉਹ ਬੰਦਿਆਂ ਨੂੰ ਕੀ ਰਿਪੈਂਟੈਂਸ ਹੋਊਗੀ ਜੀ? ਜਿਹੜੇ ਧਰਮੀ ਕਰਮੀ ਬੰਦੇ ਹੁੰਦੇ, ਉਹ ਤਾਂ ਵੈਸੇ ਹੀ ਕਿਸੇ ਨੂੰ ਮਾਰਨ ਬਾਰੇ ਨਹੀਂ ਸੋਚਦੇ। ਉਹ ਤਾਂ ਰੱਬ ਤੋਂ ਡਰਨ ਵਾਲੇ ਹੁੰਦੇ, ਨਿਤਨੇਮ ਕਰਨ ਵਾਲੇ ਹੁੰਦੇ ਆ। ਇਹ ਤਾਂ ਬੰਦੇ ਹੀ ਨੈਗੇਟਿਵ ਬੰਦੇ, ਇਹਨਾਂ ਨੂੰ ਕਾਹਦਾ, ਕਿਸੇ ਦਾ ਪੁੱਤ ਮਰ ਗਿਆ, ਮਰ ਗਿਆ, ਇਹਨਾਂ ਨੂੰ ਕਾਹਦਾ ਫਿਕਰ? ਫਿਕਰ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਇਸ ਪਰਿਵਾਰ ਨਾਲ ਦਰਦ ਹੈ ਜਾਂ ਮੁਹੱਬਤ ਹੈ ਇਸ ਪਰਿਵਾਰ।
ਇੱਕ ਲੋਕ ਇਹਦੇ 'ਚ ਬਹੁਤ ਤਰ੍ਹਾਂ ਦੇ ਸਵਾਲ ਚੱਕ ਰਹੇ, 10 ਸਾਲ, 20 ਸਾਲ। ਤੁਹਾਡੇ ਮੰਨਣ ਦੇ ਮੁਤਾਬਕ ਅਜਿਹੀ ਪਲੈਨਿੰਗ ਦੇ ਦੁਆਰਾ ਕੀਤੇ ਹੋਏ ਕਤਲ ਦੇ ਵਿੱਚ ਕਿੰਨੀ ਕੁ ਸਜ਼ਾ ਹੋ ਜਾਂਦੀ? ਉਮਰ ਕੈਦ ਹੁੰਦੀ ਹੈ 10 ਸਾਲ ਜਾਂ 20 ਸਾਲ, 30 ਸਾਲ, ਕਿੰਨੀ?
ਇਹ ਬਰੂਟਲ ਮਰਡਰ ਹੈ, ਕਨਸਪੀਰੇਟਡ ਬਰੂਟਲ ਮਰਡਰ ਹੈ ਇਸ ਮੁੰਡੇ ਦਾ। ਜੇ ਪੰਜਾਬ ਪੁਲਿਸ ਨੇ ਇਸ ਮੁਕੱਦਮੇ 'ਚ ਕੋਈ ਕਮੀ ਪੇਸ਼ੀ ਨਾ ਰੱਖੀ ਤਾਂ ਇਹ ਬੰਦੇ ਉਮਰ ਕੈਦ ਹੋਣਗੇ, ਵੱਧ ਤੋਂ ਵੱਧ ਫਾਂਸੀ ਚੜ੍ਹਨਗੇ, ਘੱਟੋ ਘੱਟ ਉਮਰ ਕੈਦ ਹੋਣਗੇ। ਤੇ ਮੈਂ ਤੁਹਾਨੂੰ ਕਲੀਅਰ ਕੱਟ ਦੱਸਦਾ ਵੀ ਅਜਿਹੇ ਮੁਕੱਦਮਿਆਂ 'ਚ ਅਦਾਲਤਾਂ ਦੇ ਵਿੱਚ ਕੋਈ ਸੁਣਵਾਈ ਨਹੀਂ, ਕਿਸੇ ਜੱਜ ਨੇ ਕਿਸੇ ਨੇ ਬਾਂਹ ਨਹੀਂ ਫੜਨੀ, ਬਸ਼ਰਤੇ ਕਿ ਪੁਲਿਸ ਇਮਾਨਦਾਰੀ ਨਾਲ ਇਸ ਮੁਕੱਦਮੇ ਦੀ ਤਫਤੀਸ਼ ਕਰੇ। ਜੇ ਪੁਲਿਸ ਦਾ ਕਿਰਦਾਰ ਸਾਫ਼ ਰਿਹਾ, ਪੁਲਿਸ ਇਮਾਨਦਾਰੀ ਨਾਲ ਤਫਤੀਸ਼ ਕੀਤੀ, ਤਾਂ ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜਾ ਇਹਨਾਂ ਨੂੰ ਉਮਰ ਕੈਦ ਤੇ ਫਾਂਸੀ ਦੇ ਜਿੰਦੇ ਤੋਂ ਬਚਾ ਸਕੇ। ਉਹ ਤਾਲੇ ਦੀ ਚਾਬੀ ਕਿਸੇ ਵੀ ਵਕੀਲ ਨੂੰ ਨਹੀਂ ਮਿਲਣੀ, ਕਿਸੇ ਨੂੰ ਨਹੀਂ ਮਿਲਣੀ। ਇਹ ਮੁਕੱਦਮਾ ਬਹੁਤ ਸੋਲਿਡ ਮੁਕੱਦਮਾ ਹੈ, ਬੜੀ ਐਵੀਡੈਂਸ ਹੈ ਇਸ ਮੁਕੱਦਮੇ ਦੇ ਵਿੱਚ ਤੇ ਬਹੁਤ ਮਾੜਾ ਐਕਟ ਹੋਇਆ ਇਸ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ।
Jagmeet ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਫਰੀਦਕੋਟ।
ਮਹੀਪਿੰਦਰ ਜੀ ਐਡਵੋਕੇਟ ਸਾਡੇ ਨਾਲ ਸਨ, ਜਿਨ੍ਹਾਂ ਨੇ ਇਹ ਪੂਰੀ ਡਿਟੇਲ ਦੇ ਵਿੱਚ ਦੱਸਿਆ ਕਿ ਉਸ ਕੇਸ ਦੇ ਵਿੱਚ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ ਹੈ, ਕਿੰਨੀ ਸਜ਼ਾ ਹੋ ਸਕਦੀ ਹੈ, ਇੱਕ ਤੋਂ ਵੱਧ ਕਿੰਨੇ ਰਿਲੇਸ਼ਨ ਸਨ, ਕਿੱਥੋਂ ਡਰੱਗ ਆਈ ਜਾਂ ਅਜਿਹੀਆਂ ਕਹਾਣੀਆਂ ਜਿਹੜੀ ਪੂਰੀ ਡਿਟੇਲ ਦੇ ਵਿੱਚ। ਬਹੁਤ ਸਾਰੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਨਾ, ਲੋਕ ਕਹਿ ਦਿੰਦੇ ਇਦਾਂ ਹੋ ਗਿਆ, ਉਦਾਂ ਹੋ ਗਿਆ, ਝੂਠ ਸੱਚ ਜਿਹੜਾ ਪ੍ਰਚਾਰਿਆ ਜਾ ਰਿਹਾ। ਹਕੀਕਤ ਦੇ ਵਿੱਚ ਜਿਹੜੀ ਇਸ ਕਹਾਣੀ ਦਾ ਜਿਹੜਾ ਸੱਚ ਹੈ, ਉਹ ਐਡਵੋਕੇਟ ਮਹੀਪਿੰਦਰ ਸਿੰਘ ਸੇਖੋਂ ਜੀ ਨੇ ਤੁਹਾਡੇ ਸਾਹਮਣੇ ਰੱਖਿਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।